ਓਏ ਇੱਥੇ ਦਿੱਤੇ ਆ।
ਹਾਂ, ਆਹ ਲਿਖਿਆ ਤਾਂ ਹੈਗਾ ਇੱਥੇ ਵਿਆਹ ਸ਼ਾਦੀਆਂ ਦੇ ਕਾਰਡ, ਖੰਡ ਪਾਠਾਂ ਦੇ ਕਾਰਡ। ਆ ਰਿਸੈਪਸ਼ਨ ਵਾਲੇ ਕਹਿੰਦਾ ਅੱਜ ਮੇਰੇ ਕੋਲੇ ਪੱਕਾ ਆ ਕੇ ਕਹਿੰਦਾ ਦੱਸ ਜੋ ਸਾਰਾ ਕੁਝ ਕਰਾ ਜੋ ਲੋਟ, ਫੇਰ ਕਹਿੰਦਾ ਮੈਂ ਛਾਪ ਦੇਣਿਆ ਕੱਲ ਨੂੰ। ਯਾਰ ਇਹਦਾ ਨਾਂ ਕੀ ਲਵਾਂ?
ਉੱਤੇ ਦੇ ਲੇਡੇ
ਘਰੇ ਹੀ ਪੀ ਆਉਂਦਾ ਚਾ। ਓਏ ਆਈ ਨਹੀਂ ਹਜੇ ਤੱਕ ਹੈਪੀ, ਉਧਰੋਂ ਕਾਰਡ ਵਾਲਿਆਂ ਨੇ ਬੰਦ ਕਰ ਦੇਣੀ ਦੁਕਾਨ ਯਾਰ, ਪੰਜ ਵੱਜ ਗਏ।
ਤੇ ਬੰਦਾ ਲੈ, ਕਿੱਥੇ ਆਈ ਆ ਉਹਨੂੰ ਨਾ?
ਹੋਰ ਉਹ ਕਦੋਂ ਦੀ ਕਹੀ ਜਾਂਦੇ ਰਾਏਕੋਟ ਅੱਡੇ ਆ ਗਈ, ਰਾਏਕੋਟ ਅੱਡਾ ਹੀ ਨਹੀਂ ਆਇਆ ਹਜੇ ਤੱਕ ਉਹਦਾ।
ਹੁਣ ਨੂੰ ਤਾਂ ਪੱਬੀਆਂ ਤੋਂ ਵੀ ਬਹਾ ਲਿਆਉਂਦਾ।
ਸਹੀ ਗੱਲ ਆ, ਪੰਦਰਾਂ ਮਿੰਟ ਹੋਏ ਖੜਿਆਂ ਨੂੰ।
ਹਾਂ।
ਬਾਅਦ ਚ ਉੱਥੇ ਕਾਰਡਾਂ ਕਰਾ ਕੇ ਆਉਣਾ ਲੋਟ ਜੀ।
ਕਿਆ?
ਉਹ ਕ- ਉਹ ਤਰੀਕ ਗਲਤ ਪਾਤੀ ਸੀ, ਮਹੀਨਾ ਹੀ ਗਲਤ ਪਾਤਾ ਉਹਨੇ, ਜੂਨ ਪਾਤਾ
ਮਹੀਨਾ ਹੀ ਗਲਤ ਪਾਦਾ ਸੀ ਉਹਨੇ ਤਾਂ, ਜੂਨ
ਹਾਂ।
ਹੈ ਜੁਲਾਈ, ਉਹਨੇ ਜੂਨ ਪਾਤਾ।
ਚ ਪਾਤਾ ਸੀ ਉਹਨੇ ਤਾਂ।
ਉਹ ਕਹਿੰਦਾ ਅੱਜ ਮੇਰੇ ਕੋਲੇ ਪੱਕਾ ਆ ਕੇ ਕਹਿੰਦਾ ਦੱਸ ਜੋ ਸਾਰਾ ਕੁਝ ਕਰਾ ਜੋ ਲੋਟ, ਫੇਰ ਕਹਿੰਦਾ ਮੈਂ ਛਾਪ ਦੇਣਿਆ ਕੱਲ ਨੂੰ, ਫੇਰ ਆਪਦੇ ਲੈ ਜਾਓ ਫੜ ਕੇ।
ਹੂੰ। ਆਪਾਂ ਤਾਂ ਫਿਰ ਬੁੱਧਵਾਰ ਨੂੰ ਜਾਣਾ ਦੇਣ।
ਆਹੋ ਚੱਲ ਅੱਜ ਕੀ ਹੈ, ਸੋਮਵਾਰ ਅੱਜ, ਫੇਰ ਨਹੀਂ ਬੁੱਧਵਾਰ ਨੂੰ ਜਾਇਆ ਜਾਣਾ।
ਸੋਮਵਾਰ ਅੱਜ।
ਹਾਂ ਜੇ ਕੱਲ ਨੂੰ ਉਹ ਛਪਾਊਗਾ।
ਹਾਂ, ਕੱਲ ਨੂੰ ਤਾਂ ਹਜੇ ਉਹ ਪ੍ਰਿੰਟ ਪ੍ਰਿੰਟ ਕਰੂ, ਅੱਜ ਤਾਂ ਹਜੇ ਹੁਣ ਚੱਲੇ ਆ ਯਾਰ।
ਹਾਂ ਅੱਜ ਤਾਂ ਚੱਲਿਆ ਹੋਇਆ, ਇੱਕੋ ਹੀ ਨਹੀਂ ਆਈ ਯਾਰ। ਲੈ ਹੁਣ ਫੇਰ ਫੋਨ ਲਾਉਣਾ ਪੈਣਾ ਇੱਕ। ਓਏ ਇੰਨਾ ਟਾਈਮ ਆ ਓਏ ਸਕੂਲ ਨਹੀਂ ਜਾਣਾ ਤੂੰ? ਤਾਂ ਸਕੂਲ ਜਾਣਾ ਸੀ।
ਤੂੰ ਤਾਂ ਸਕੂਲ ਜਾਣਾ ਸੀਗਾ।
ਆਈ ਤੁਹਾਨੂੰ ਡੀਕੀ ਜਾਂਦੇ ਆ ਕਦੋਂ ਦੇ।
ਹਾਂ।
ਸਾਰਾ ਮੁੜ ਕੋ ਮੁੜ ਕੇ ਆਇਆ ਪਿਆ ਜਿਵੇਂ ਪਕੌੜੇ ਖਾ ਕੇ ਆਇਆ ਹੁੰਦਾ।
ਭਜਾ ਕੇ ਭਜਾ ਕੇ ਲਿਆਏ ਤੈਨੂੰ ਗੱਡੀ 'ਚ ਐ ਮਗਰ ਮਗਰ ਲਿਆਏ ਭਜਾ ਕੇ ਗੱਡੀ ਤੇ।
ਹੂੰ। ਆ ਗੱਡੀ ਕਿਹਦੀ ਸੀ?
ਬਾਹਲੀ ਲੇਟ ਆ ਉਹ ਡੀਲਰ ਆ, ਇੰਨਾ ਟਾਈਮ ਲਾਤਾ।
ਜੁਬਰਾਜ
ਉੱਥੇ ਕਾਰਡ ਵਾਲਿਆਂ ਨੇ ਬੰਦ ਕਰ ਦੇਣੀ ਆ ਦੁਕਾਨ।
ਲੱਖੇ ਵਾਲਾ।
ਜੁਬਰਾਜ ਚੱਦਰ ਲੈ ਕੋਠਾ।
ਉਹ ਤੂੰ ਤਾਂ ਇਹਦੇ ਤਾਂ ਸਕੂਲ ਨਹੀਂ ਲੱਗਣੇ ਸੀ ਕੱਲ ਨੂੰ।
ਨਹੀਂ।
ਤੂੰ ਬਈ ਅੜੀ ਸਾਡਾ ਤਾਂ ਆਟਾ ਮੁੱਕਿਆ ਉੱਥੇ, ਆਟਾ ਮੁੱਕਿਆ ਹੋਇਆ ਸਾਡਾ ਤਾਂ
ਹਾਂ ਸਹੀ ਗੱਲ ਆ।
ਅਸੀਂ ਭਾਈ ਆਪਦਾ ਆਟਾ ਲੈ ਕੇ ਆਏ ਬੈਗ ਚ ਪਾ ਕੇ।
ਉੱਥੇ।
ਦਿਖਾਓ, ਚੈੱਕ ਕਰਾਓ, ਚੈੱਕ ਕਰਾਓ ਬੈਗ,
ਦਿਖਾਓ ਮੈਂ ਚੈੱਕ ਕਰਾਓ, ਸਾਡਾ ਤਾਂ ਆਟਾ ਆਟਾ ਮੁੱਕਿਆ ਹੋਇਆ ਸਾਡਾ ਤਾਂ,
ਅਸੀਂ ਰੋਟੀ ਨਹੀਂ ਖਾਂਦੇ,
ਬੈਗ ਚੈੱਕ ਕਰਾਓ।
ਅਸੀਂ ਰੋਟੀ ਨਹੀਂ ਖਾਂਦੇ,
ਸਾਡਾ ਤਾਂ ਆਟਾ ਮੁੱਕਿਆ। ਨਹੀਂ,
ਚਲੋ ਚਲੋ ਚਲੋ।
ਅਸੀਂ ਰੋਟੀ ਨਹੀਂ ਖਾਂਦੇ,
ਚੌਲ ਖਾਂਦੇ ਆ ਇਹ।
ਤੇ
ਚੌਲ ਖਾਂਦੇ
ਚੌਲ ਚੌਲ।
ਆਏ ਵੀ ਰੋਜ਼ ਮੁੜ ਮੁੜ ਜਾਂਦੇ ਆ।
ਆ। ਨਹੀਂ ਤਾਂ ਵਾਧਾ ਵਧਾਈ ਬੈਠਾ ਦੁੱਖ
ਹੋਰ ਕੀ ਆ, ਬਾਹਲੀ ਲੇਟ ਕਰਾਤਾ ਯਾਰ। ਕੌਣ
ਕਿੱਥੇ ਬੰਦਾ ਐਵੇਂ ਯਾਰ ਰਾਤ ਦੇ ਕੋਲੇ।
ਮੈਂ ਬਾਹਰ ਹੀ ਤਾਂ ਬਾਹਰ ਨੀ ਚੱਕੀ ਜਾਂਦੀ।
ਕਾਹਦਾ ਵਾਧਾ ਵਧਾਤਾ ਇਹਨੇ? ਇਹ ਹਟਦਾ ਤਾਂ ਹੈ ਨਹੀਂ। ਉਦੋਂ ਕਿਹਾ ਡਾਕਟਰ ਨੇ।
ਹਾਏ ਤੇ ਵਿਚਾਰੇ ਇਹਨੂੰ
ਓਏ ਨਹੀਂ ਦੁਖਦਾ ਕਿ ਹੁਣ ਕਿੱਥੇ?
ਇਹ ਇਹ ਭੂਆ ਇਹ ਡੰਡ ਲਾ ਲਾ ਦਿਖਾਵੇ।
ਮਗਰ ਸੱਟੂ ਆ।
ਉਹ ਗੋਦਰੇਜ ਦਾ ਏਸੀ ਪੂਰਾ ਠੰਡਾ ਕਰਦਾ ਹੁਣ ਤਾਂ।
ਹੋਰ ਕੋ ਗੱਤਾ ਉਹਨਾਂ ਨੇ ਕੱਢਿਆ ਨੀ ਜਿਹੜਾ ਲਾ ਕੇ ਗਏ।
ਉਹਦਾ ਮਗਰ ਉਹਦੇ ਕੰਪਰੈਸਰ ਤੇ ਗੱਤਾ ਸੀ, ਉਹ ਨਹੀਂ ਕੱਢਿਆ ਉਹਨਾਂ ਨੇ।
ਅੱਛਾ।
ਜਦੋਂ ਇਹਨਾਂ ਨੇ ਗੱਤਾ ਕੱਢਤਾ
ਹਾਂ ਉਹਦਾ ਪੂਰਾ ਉਹਨੇ ਬਰਫ਼ ਲਾਤੀ।
ਹੂੰ, ਵਧੀਆ ਫਿਰ ਰਹਿਣ ਦੇ।
ਹੋਰ ਕੀ ਆ, ਮੰਮੀ ਦਾ ਕੁੰਗੜਨ ਲੱਗ ਗਈ।
ਜਿਹੜਾ ਲੈ ਕੇ ਆਈ ਸੀ ਉਹ ਮੋੜ ਦਿਆਂਗੇ ਜਿਹੜਾ।
ਤੇ ਉਹ ਕਹਿੰਦੇ ਵੀ ਜਿਹੜਾ ਡਾਇਕਾਂ, ਉਹ ਕਹਿੰਦਾ ਡਾਇਕਾਂ ਦਾ ਉਵੇਂ ਹੀ ਪਿਆ, ਕਹਿੰਦਾ ਜੇ ਤਾਂ ਤੁਸੀਂ ਲਾਉਣਾ ਤੁਹਾਡਾ ਨਹੀਂ ਇਰਾਦਾ ਹੈਗਾ ਗੋਦਰੇਜ ਦਾ, ਫੇਰ ਤਾਂ ਕਹਿੰਦਾ ਅਸੀਂ ਕੱਲ ਨੂੰ ਆ ਕੇ ਲਾ ਜਾਂਗੇ। ਮੈਂ ਕਿਹਾ ਵੀ ਸਾਡੇ ਇੱਕ ਬੰਦੇ ਨੇ ਆਉਣਾ ਵੀ ਉਹ ਚੈੱਕ ਕਰੂਗਾ, ਜੇ ਉਹਨੇ
ਨਹੀਂ, ਮੈਂ ਰਹਿਣ ਹੀ ਦਿਓ, ਮੈਂ ਹੋਰ ਹੀ
ਹੂੰ, ਠੀਕ ਆ ਲਾਤਾ ਫਿਰ ਗਾਂ ਲਈ ਗਾਂ ਲਈ ਕੋਰਟ ਚ ਜਾਊਗਾ।
ਐਂ ਠੀਕਾ ਲਾਤਾ ਫੇਰ ਪਾਸ ਆ। ਹਾਂ
ਤੇ ਜੇ ਉਧਰੋਂ ਵੀ ਨੀਲੀਆਂ ਠੀਕੀਆਂ ਹੋ ਗਈਆਂ, ਜਿਵੇਂ WhatsApp ਤੇ ਨੀਲੀਆਂ ਹੁੰਦੀਆਂ, ਫੇਰ ਪਾਸ ਆ।
ਬਸ ਵਾ ਫੇਰ ਪਾਸ ਆ। ਨਹੀਂ ਉਹ ਗੋਦਰੇਜ ਦਾ ਉਹ ਕਹਿੰਦਾ ਵਧੀਆ ਇੱਕ ਪੁਆਇੰਟ ਅੱਠ ਟਨ ਦਾ ਵਾ ਉਹ। ਡਾਈ ਉਹ ਦੋ ਪੁਆਇੰਟ
ਦੋ ਪੁਆਇੰਟ ਅੱਠ ਦਾ।
ਦੋ
ਅੱਠ ਪਤਾ ਕਿੰਨੀ ਹੁੰਦੀ ਆ?
ਹਾਂ,
ਇਹਦਾ ਪੌਣੇ ਤਿੰਨ ਚ ਪਹੁੰਚ ਗਏ ਵੇ।
ਅੱਛਾ, ਇੱਕ ਪੁਆਇੰਟ ਅੱਠ ਦਾ ਸੀਗਾ।
ਇੱਕ ਪੁਆਇੰਟ ਅੱਠ ਦਾ।
ਇੱਕ ਅੱਠ
ਉਹ ਡਾਇਕਨ ਦਾ ਹੈਗਾ ਡੇਢ ਟਨ ਦਾ।
ਆਟਾ ਵਾਲੇ ਤੇ ਚੱਲੋ।
ਕਾਟਾਂ ਵਾਲੇ ਦੇ ਕਾਹਦਾ ਡੋਡਿਆਂ ਦਾ ਕਾਰਡ ਲਾਉਣਾ ਕਿ ਨੀਲਾ ਕਾਰਡ ਬਣਾਉਣਾ?
ਕਾਰਡ ਨੀਲੇ ਕਾਰਡ।
ਨੀਲਾ ਤਾਂ ਕਹਿੰਦੇ ਬਣਾਉਂਦਾ ਨਹੀਂ।
ਹਾਂ, ਇਹਦਾ ਯਾਰ ਲੈ ਆਇਆ ਹੋ, ਇਹਦਾ ਰੱਬ ਲੈ ਹੀ ਆਇਆ ਅੱਜ ਫੇਰ ਰਾਜੂ ਦੇ ਨੂੰ।
ਹਾਂ। ਹੂੰ।
ਕੱਲ ਦਾ ਬਾਹਲਾ ਲੜੀ ਮੇਰੇ ਨਾਲ, ਇੱਥੇ ਆਹ ਇੱਥੇ ਖੜ ਗਈ ਲੈ ਕੇ, ਇੱਥੇ ਖੜ ਗਈ, ਕਹਿੰਦੀ ਹਾਂ ਹਾਂ ਮੈਂ ਤਾਂ ਹੁਣੀ ਖਵਾ ਕੇ ਲਿਆ, ਡੋਸਾ ਖਵਾ ਕੇ ਲਿਆ ਮੈਨੂੰ ਕਹਿੰਦੀ।
ਆ ਲੈ। ਹਾਂ, ਕੀ ਕਹਿੰਦੀ? ਅੱਛਾ। ਲੈ, ਡੋਸਾ ਖਵਾ ਕੇ ਲੈਣੀ।
ਹੋਰ ਯਾਰ ਅੱਜ ਇਹਨੂੰ ਡੋਸਾ ਖਵਾ ਦਾਂਗੇ ਯਾਰ। ਉਹ ਬੰਦੇ ਕਹਿੰਦੇ ਕਮੈਂਟਾਂ 'ਚ ਕਹਿੰਦੇ ਡੋਸਾ ਮਾੜਾ ਨਹੀਂ ਹੁੰਦਾ।
ਡਾਸਾ ਮਾੜਾ ਮਾੜਾ ਨਹੀਂ ਹੁੰਦਾ ਡੋਸਾ।
ਨਹੀਂ ਕਹਿੰਦਾ ਚੰਗਾ
ਦਸ ਆ
ਡਾਸਾ ਡਾਸਾ।
ਡਾਸਾ ਨਹੀਂ ਡੋਸਾ, ਡਾਚਾ ਦਾ ਮਾਮਾ ਵਾਲਾ ਮਾੜਾ ਹੁੰਦਾ, ਡਾਚਾ ਦਾ ਖੜੇ ਨਹੀਂ ਜਾਂਦਾ ਡਾਸੇ ਕੋਲੇ ਤਾਂ। ਕਹਿੰਦੇ ਡੋਸਾ ਖਵਾ ਦਿਆਂਗੇ ਯਾਰ, ਲੈ ਚੱਕ ਅੱਜ ਤੈਨੂੰ ਡੋਸਾ ਖਵਾ ਦੇਣਾ ਯਾਰ, ਤੇਰੀ ਰੀਝ ਪੂਰੀ ਕਰ ਦਗੇ। ਉਹ ਗਿਆ ਰਾਜੂ, ਚੰਗਾ ਬਾਏ ਬਾਏ ਰਾਜੂ, ਜਾਂਦੇ ਹੋਏ ਇੱਧਰ ਦੀ ਆਉਂਦੇ ਹੋਏ ਉੱਧਰ ਦੀ ਆ ਜਾਣਾ ਆਪਾਂ ਬਾਦਸ਼ਾਹ।
ਉਹ ਕਹਿੰਦੇ ਖੁਸ਼ਬੂ ਹੀ ਦਬਾਉਣੀ ਆ ਡੋਸੇ ਦੀ, ਆ ਸ਼ੀਸ਼ਾ ਲਾ ਦੇ ਹਲੇ ਨਾ।
ਹਾਂ ਬਾ ਖਵਾਉਣਾ ਨਹੀਂ ਉਹਨੂੰ। ਲੋ ਬਈ ਇਹਨਾਂ ਦੇ ਦਿੱਤੇ ਵਿਆ ਕਾਰਡ। ਉਹ ਨਾ ਮੁੱਛ ਮਰੋੜੀ ਜਾਂਦਾ ਯਾਰ ਤੇਰਾ ਸਿਰਾ ਐਂਡ ਕੰਮ
ਉਹ ਮੁੱਛਾਂ ਨੂੰ ਚੜੀ ਜਾਂਦਾ
ਇਹਨਾਂ ਦੇ ਜਾਣਾ।
ਉਹ ਤੋੜ ਨਾ ਲਵੇ ਚਾ ਚਾ ਚ ਵੀ ਇਹ ਸਿਰਾ ਕਹਿੰਦਾ।
ਮੁੱਛਾਂ।
ਉਹ ਬੈਠਾ ਬਾਈ।
ਓਏ ਇੱਥੇ ਦਿੱਤੇ ਆ।
ਹਾਂ ਆਹ ਲਿਖਿਆ ਰਹਿ ਗਿਆ ਇੱਥੇ ਵਿਆਹ ਸ਼ਾਦੀਆਂ ਦੇ ਕਾਰਡ, ਖੰਡ ਪਾਠਾਂ ਦੇ ਕਾਰਡ,
ਹਾਂ,
ਉਹਦੇ ਮਰੋੜ ਕੇ ਦੇ।
Matching card box. Sat Sri ਅਕਾਲ। ਆ ਵਾਹ ਬਾਈ ਤੇਰੇ ਐਂਡ ਲਾਤਾ ਤੂੰ ਤਾਂ ਮੁੱਛ ਮਰੋੜ ਕੇ। ਈ ਏ ਐਚ ਗੋਦੇ ਹੋ ਗਿਆ ਨਾ, ਤੇ ਵਾਲੇ ਕਾਰਡ ਹੋ ਗਏ ਆ ਆ ਰਿਸੈਪਸ਼ਨ ਵਾਲੇ। ਦੂਜੇ ਕਾਰਡ ਆਪਾਂ ਕਿਹੋ ਜਿਹੇ ਬਣਾਏ ਆ, ਮਾੜਾ ਜਿਹਾ ਸੈਂਪਲ ਦਿਖਾ ਦਿਓ। ਉਹ ਕਿਉਂਕਿ ਕਾਰਡ ਆਪਾਂ ਰੱਖਣੇ ਸੈਂਪਲ ਹੀ ਆ, ਇੱਕ ਵਾਰੀ ਪੜ੍ਹ ਕੇ ਅਗਲਾ ਯਾਰ ਸੈੱਟ ਹੀ ਦਿੰਦਾ।
ਇਹਦੇ ਨਾਲ ਦੇ ਆ ਜਿਹੜਾ ਪੰਜਾਬੀ ਵਾਲਾ ਵਾ, ਪੰਜਾਬੀ ਵਾਲਾ ਇਹਦੇ ਨਾਲ ਦਾ
ਬਸ ਠੀਕ ਆ। ਤੇ ਇੱਕ ਆਪਾਂ ਗੁਰਬਾਣੀ ਦੀ ਕੋਈ ਤੁਕ ਨਹੀਂ ਲਿਖਾਉਣੀ ਵੀਰੇ।
ਲਿਖੀ ਹੋਈ ਨਹੀਂ ਵੀਰੇ, ਗੁਰਬਾਣੀ ਦੀ ਕੋਈ ਵੀ ਨਹੀਂ ਲਿਖੀ,
ਹਾਂ ਬਸ ਠੀਕ ਆ, ਜਮਾ ਸੈਂਪਲ ਜਿਵੇਂ ਆ ਆ ਵੀ ਨਹੀਂ ਲਿਖਾਉਣਾ, ਲਿਖਿਆ ਤਾਂ ਨਹੀਂ ਆ ਆ ਬਾਅਦ ਚੋਂ ਪੈਰਾਂ 'ਚ ਹੀ ਰੁਲਦਾ ਯਾਰ, ਐਵੇਂ ਗੁਰਬਾਣੀ ਦੀ ਨਹੀਂ ਆਪਾਂ ਤੁਕ ਲਿਖਾਉਣੀ ਕੋਈ।
ਨਹੀਂ ਲਿਖਿਆ
ਕਿ ਸੈੱਟ ਹੀ ਦੇਣਾ, ਚਾਹੇ ਇਹਦਾ ਬਾਰਾਂ ਹਜ਼ਾਰ ਦਾ ਬਣਾ ਲਾ, ਚਾਹੇ ਬਾਰਾਂ ਰੁਪਈਆਂ ਵਾਲਾ ਬਣਾ ਲਾ, ਕਿ ਨਹੀਂ ਬਾਈ? ਧੰਨਵਾਦ।
ਹੁਣ ਤੁਹਾਡੇ ਸਾਹਮਣੇ ਸਵਾ ਮਹੀਨਾ ਹੋ ਗਿਆ। ਇਹ ਨਹੀਂ ਬਾਹਰ ਇਹ ਕਿੰਨੇ ਕੁ ਤੱਕ ਤਿਆਰ ਹੋਣਗੇ ਸ਼ਾਮ ਨੂੰ?
ਸਹੀ ਗੱਲ। ਜੇ ਆਪ
ਦੋ ਦਿਨ ਚਾਹੀਦੇ ਆ ਵੀਰੇ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਦੋ ਦਿਨ ਚ ਤਿਆਰ ਹੋ।
ਦੋ ਦਿਨ ਫਿਰ ਬੁੱਧਵਾਰ ਨੂੰ ਨਹੀਂ ਵਿਆਹ ਜਾਂਦਾ, ਵਾਰ ਨੂੰ ਜਾਊ ਵਿਆਹ ਫਿਰ ਨਾਨਕੇ।
ਬੁੱਧਵਾਰ ਤਾਂ ਨਹੀਂ ਜਾਇਆ ਜਾਂਦਾ।
ਚਲੋ ਕੋਈ ਨਾ ਦੇ। ਓਕੇ ਵੀਰੇ, ਓਕੇ। ਅੱਕ ਬਈ ਕਾਰਡਾਂ ਦੇ ਉਹਨਾਂ ਨੇ ਸੈਂਪਲ ਦੇਤੇ, ਕਹਿੰਦਾ ਦੱਸ ਦਿਓ ਹੁਣ, ਠੀਕ ਆ। ਲੈ ਆਹ ਦੇਖ ਲੈ, ਬਲੋਕੜਿਆਂ ਕੋ ਬਹਿ ਗਈਆਂ ਚੁੱਪ ਕਰਕੇ,
ਦੱਸ ਦੇ ਹੁਣ।
ਹਾਂ,
ਤਾਂ ਐਂ ਬਹਿ ਗਈਆਂ ਜਿਵੇਂ ਪੈਸੇ ਮੰਗ ਲਏ ਹੁੰਦਾ ਤੋਂ।
ਉਹ ਕਹਿੰਦੀ ਬੁੱਧਵਾਰ ਨੂੰ ਕਾਰਡ ਲੈ ਕੇ ਜਾਣਾ ਸੀ ਮੈਂ।
ਬੁੱਧਵਾਰ ਨੂੰ ਨਹੀਂ ਮਿਲਣੇ ਉਹ ਕਹਿੰਦਾ ਵੀ, ਉਹ ਤਾਂ ਕਹਿੰਦਾ ਹਜੇ ਟਾਈਮ ਲੱਗਣਗੇ, ਤਿੰਨ ਦਿਨ ਲੱਗ ਗਏ ਨੇ।
ਹਾਂ, ਔਖਾ
ਉਹ ਕਹਿੰਦਾ ਕਹਿੰਦਾ ਸਵਾ ਮਹੀਨਾ ਦਾ ਕਹਿੰਦਾ ਹੋ ਗਿਆ।
ਫਿਰ ਕਾਟਾਂ ਦਾ ਤਾਂ ਇੰਨਾ ਦਾ ਟਾਈਮ ਲੱਗਦਾ, ਕਾਟ ਤਾਂ ਹੱਥਾਂ ਨੂੰ ਬਣ ਕੇ ਆ ਜਾਂਦੇ ਆ।
ਕਿਹਾ ਨੂੰ। ਉਹ ਕਹਿੰਦਾ ਮੈਨੂੰ ਤਾਂ ਮਹੀਨੇ ਹੀ ਨਹੀਂ
ਓਏ ਬਣ ਤਾਂ ਆ ਜਾਂਦੇ ਆ
ਹਾਂ, ਪਤਾ ਨਹੀਂ ਕਿਹੇ ਜਿਹੇ
ਦੱਸਿਆ।
ਅੱਠਾਂ ਨੂੰ, ਉਹ ਕਹਿੰਦਾ
ਚਲੋ
ਕਾਟ ਆਏ ਤੁਹਾਡੇ
ਉਹ ਕਹਿੰਦਾ ਦੱਸਿਆ ਹੀ ਨਹੀਂ, ਦੱਸਿਆ ਹੀ ਨਹੀਂ, ਕਹਿੰਦਾ ਸਿਲੈਕਟ ਤਾਂ ਕਰਦੇ ਨਹੀਂ।
ਮੰਮੀ ਹੌਲੀ ਬੋਲ ਕੀ ਬੋਲ।
ਮਹੀਨਾ ਤਾਂ ਜੂਨ ਦਾ ਦੱਸੀ ਫਿਰਦੇ ਉਹਨਾਂ ਨੂੰ।
ਨਾ ਕਰਦੇ ਆ।
ਹੋਰ
ਹੋਰ ਉਹਨੇ ਜੂਨ
ਚਲੋ ਵੀ ਚਲੋ
ਸਾਰੇ ਵਿਆਹਾਂ ਦੇ ਕਾਰਡ
ਪਾਤਾ ਸੀਗਾ ਪਹਿਲਾਂ।
ਹੁਣ ਤੁਰ ਪਾ।
ਬਣਾਏ ਆ
ਅਸੀਂ ਨਹੀਂ ਤੁਰਨਾ,
ਨਾ ਤੁਰ, ਖੜਾ ਰਹਿ।
ਅਸੀਂ ਤਾਂ ਹੁਣ
ਉਹ ਤੇਰੇ ਵਾਸਤੇ ਚੱਲ ਆ ਜਾਂਦੇ ਆ ਦੂਜੇ ਦਿਨ ਵਿਹਲੜੇ ਜਗੇ, ਹੋਰ ਕੰਮ ਨਹੀਂ ਕੋਈ ਤੈਨੂੰ ਡੀਲਰ ਆਲਾ।
ਵਿਹਲੜਾ।
ਆਏ ਆਵੇ, ਇਹਨਾਂ ਮੰਮੀ ਨੇ ਵੀ ਕਹਿਤਾ ਆ ਆ ਮੁੱਕਰ ਗਈ ਓਏ,
ਹਾਂ, ਵਿਹਲੜ ਕਿਉਂ ਆ? ਸਾਡੇ ਆ ਤਾਂ ਆਉਂਦੀ ਆ,
ਮੁੱਕਰ ਗਈ।
ਮੁੱਕਰ ਗਈ ਹੁਣੀ ਬੈਠੀ ਬੈਠੀ।
ਸਾਡੇ ਆ ਤਾਂ ਆਉਂਦੇ ਆ।
ਲੈ, ਕਮਰਾ ਨਹੀਂ ਸਾਫ਼ ਕਰਨਾ ਚੰਗਾ।
ਹਾਂ,
ਆ ਲੈ, ਆ ਤਾਂ ਆ ਤਾਂ ਬੈਠੀ
ਸਾਫ ਕੋਈ ਨਹੀਂ ਕਰਨਾ, ਮੈਂ ਨਹੀਂ ਕਰਨਾ ਕੁਝ ਵੀ।
ਔਰ ਉਹਦਾ ਮੁੱਕ
ਆ ਤਾਂ ਮੰਮੀ ਤੇਰਾ ਕੋਈ ਸਟੈਂਡ ਹੀ ਹੈ ਨਹੀਂ।
ਕਿਆ ਐਕਸੀਡੈਂਟ ਕੀ ਹੋਇਆ ਨੇ ਐਕਸੀਡੈਂਟ ਹੋ ਗਿਆ
ਤੂੰ ਕਦੇ ਮੇਰੇ ਕੰਨੀ ਹੋ ਜਾਂਦੀ ਆ, ਕਦੇ ਮੇਰੇ ਕੰਨੀ ਹੋ ਜਾਂਦੀ ਆ, ਕਦੇ ਆਪਦੀ ਕੁੜੀ
ਸਟੈਂਡ ਹੀ ਨਹੀਂ।
ਨਾ ਕਦੇ ਫੇਰ ਹੁਮਾ ਨਾ ਕੁੜੀ ਵਾਲਾ।
ਕੰਨੀ ਹੋ ਜਾਂਦੀ ਆ। ਹਾਂ ਲੈ ਆ ਬਈ, ਇਹ ਸਵੇਰੇ ਤੈਨੂੰ ਇਹਨੇ ਬਹੁਤ ਗਾਲਾਂ ਕੱਢੀਆਂ, ਕਹਿੰਦੀ ਹੈਪੀ ਮੈਨੂੰ ਲਾਰੇ ਲਾ ਜਾਂਦੀ ਆ, ਆਏ ਕਰ ਜਾਂਦੀ, ਆਉਂਦੀ ਨਹੀਂ ਫਲਾਨਾ, ਤੋਂ ਕਹਿੰਦੇ ਬਹੁਤ
ਹਾਂ, ਨਾ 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 ਲੈ ਕੱਢ
ਕਹਿੰਦੀ ਕੱਲੀ ਕੁੱਲੇ ਨੂੰ ਭੇਜ ਦਿੰਦੇ ਆ ਕਹਿੰਦੀ।
ਗਾਲਾਂ। ਹਾਂ, ਕਹਿੰਦੀ ਉਹਦੀਆਂ ਛੁੱਟੀਆਂ ਮੁੱਕਣ ਵਾਲੀਆਂ, ਉਹ ਤੋਂ ਕੀ ਕਰਾਉਣਾ। ਕਹਿੰਦੀ ਵਿਹਲੜ ਅੰਨ ਪਾੜਨ ਨੂੰ ਇੱਥੇ ਆ ਜਾਂਦਾ ਵਾ।
ਲੈ ਲੈ।
ਕਹਿੰਦੀ ਜਿਵੇਂ ਰਾਜਸਥਾਨੀਆਂ ਦੀ ਦਾੜੀ ਆਈ ਹੁੰਦੀ, ਆਏ ਆਉਣ ਲੱਗ ਗਈ ਇਹਦੇ ਦਾੜੀ। ਓਏ ਹੁਣ ਹਟ ਗਿਆ ਇਹ ਨਹੀਂ ਕਰ ਹੈ ਹੈ ਦੀਪੇ, ਐ ਨਹੀਂ ਕਰ।
ਕੋਈ ਨਾ, ਆਉਣਾ ਹੀ ਆ। ਮੈਂ ਚੱਲ ਜੀ ਦੰਦ ਖਾਈ ਕੀ ਹਾਂ।
ਆ ਲੈ ਦੰਦ ਦਿਖਾਈ ਕਹਿੰਦੀ
ਤੇ ਫੇਰ ਕੀ ਹੁੰਦਾ?
ਆ ਖੇਡਣ ਜਾਣਾ ਇਹਨੇ ਹੁਣ,
ਮੈਂ ਖੇਡਣੀ ਤੋਂ ਨਾ ਤੇ ਮੈਂ ਦੱਸਦੀ ਗੱਲ।
ਸਚਨ ਬਣਨਾ ਇਹਨੇ।
ਕੱਲ ਨੂੰ ਜਾਊਂਗੀ ਨਾ, ਕਿਤੇ ਨਹੀਂ ਜਾਣਾ ਖੇਡਣ ਕੋਲ, ਤੇਰੇ ਪਿਓ ਨੂੰ ਫੋਨ ਲਾ ਲੈਣਾ ਮੈਂ।
ਹੁਣ ਹੀ ਲਾ, ਤੂੰ ਕਹਿੰਦਾ ਚੱਲਿਆ।
ਬਈ ਚੱਲ ਹੁਣ ਤੂੰ ਇੱਥੇ ਖੜਾ ਕੀ ਨਹੀਂ ਹੁੰਦਾ ਦੀਕਦਾ?
ਉਹ ਮੈਂ ਤਾਂ ਕਾਰਡ ਵਾਲੇ ਬੰਦੇ ਨੇ ਦੇਣੀ ਹੈ ਨਿਸ਼ਾਨੀ, ਇੱਕ ਕਾਰਡ ਦਾ ਸੈਂਪਲ ਦੇਣਾ ਉਹਨੇ। ਤੇ ਚੱਲ ਕਾਰਡਾਂ ਵਾਲਾ ਕੰਮ ਤਾਂ ਹੁਣ ਹੋ ਗਿਆ ਆਪਣਾ, ਹੁਣ ਆਪਾਂ ਗੁਰੂ ਸਾਹਿਬ ਦਾ ਲੈ ਆਈਏ ਹਨਾ, ਬਸਤਰ ਲੈ ਕੇ ਆਉਣਾ। ਕੀ ਲੈ ਕੇ ਆਉਣਾ?
ਹੁਣ ਲਿਆਉਣੇ ਆ।
ਰੁਮਾਲਾ। ਕਿੰਨਾ ਦੇ ਮਿਲੂ ਮੈਨੂੰ ਦੱਸੋ ਦਾ ਸਹੀ ਖਾਲਸਾ ਜੀ,
ਬਾਬਾ ਜੀ।
ਹਾਏ ਹਾਏ, ਮੇਰੀ ਬਾਂਹ ਦੁਖਦੀ।
ਕਿੰਨਾ ਦਾ ਮਿਲੂਗਾ ਬਾਬਿਆਂ ਦਾ ਸਮਾਨ? ਲੈ
ਹਾਏ ਮੰਮੀ, ਮੇਰੀ ਬਾਂਹ ਦੁਖਦੀ ਆ।
ਉਹ ਦੱਸੋ,
ਕਿਤੇ ਮਰਜੀ ਲੈ, ਪ੍ਰਕਾਸ਼ ਆਲੇ ਲੈ ਲਾ।
ਬੇ ਆ ਇੱਥੋਂ ਲੈਣਾ ਪਰ
ਪ੍ਰਕਾਸ਼ ਵਾਲਿਆਂ ਦੇ ਤਾਂ ਲੀੜੇ ਮਿਲਦੇ ਆ।
ਕਿਉਂ, ਇਧਰਲੇ ਪਾਸੇ ਨੂੰ ਗੁਰੂ ਸਾਹਿਬ ਦੇ ਆ ਸਾਰਾ ਕੁਝ।
ਹੈਗਾ ਉਹ ਤਾਂ ਰੁਮਾਲਾ ਸਾਹਿਬ ਲੈ ਕੇ ਆਉਣਾ ਮੰਮੀ।
ਹੈਗਾ ਰੁਮਾਲਾ ਸਾਹਿਬ ਤੋਂ ਪਹਿਲਾਂ ਲਿਆ ਉਦਣ ਜਦੋਂ ਕੱਪੜੇ ਖਰੀਦੇ।
ਲੈ ਲਿਆ।
ਹਾਂ,
ਤੇ ਆ ਦੇ ਹੁਣ ਬੋਲੂ ਬੋਲੂ।
ਆਹੋ ਰੁਮਾਲਾ ਸਾਹਿਬ ਲਿਆ ਨੀ
ਰਮਾਲਾ ਸਾਹਿਬ ਉਹ ਤਾਂ ਵਿਆਹ ਵਾਲਾ ਵਾ ਰਮਾਲਾ ਸਾਹਿਬ ਆਪਣਾ।
ਤੇ ਇਹ ਕਾਹਦੇ ਵਾਲਾ ਪਾਠ ਕਾਹ ਨੂੰ ਕਰਾਉਣਾ?
ਨਹੀਂ, ਇਹ ਤਾਂ ਜਿਵੇਂ ਤੁਸੀਂ ਆਨੰਦ ਕਰਨ ਜਾਣੇ ਉੱਥੇ ਦੇਣਾ।
ਉਹਨੇ ਉੱਥੇ ਆਪਾਂ ਆਨੰਦ
ਅੱਛਾ ਅੱਛਾ, ਉਹ ਆ। ਫਿਰ ਐਂ ਕਰਿਓ, ਵੱਡਾ ਰੁਮਾਲਾ ਸਾਹਿਬ ਲੈਣਾ,
ਆਨੰਦ ਕਰਨ
ਹਾਂ, ਤੈਨੂੰ ਨੀ।
ਤੋੜ ਕੇ ਲੈਣੇ ਆ ਤਿੰਨ ਮੀਟਰ ਮੀਟਰ ਦੇ। ਤੇ
ਇਹ ਤੁਸੀਂ ਕੀ ਕਿਹੜਾ ਬਾਬਾ ਲੱਭ ਲਿਆ?
ਇਹਦਾ ਫੌਜੀ ਬਾਬਾ ਬਾਹਲਾ ਤਕੜਾ।
ਆ ਫੌਜੀ ਨਾਲ ਫੌਜੀ ਦੀ ਮੱਤ ਮਿਲੂ ਐਤਕੀ।
ਚਲੋ ਕਰਾਂ ਫਿਰ ਆਪਾਂ ਗੁਰੂ ਸਾਹਿਬ ਦਾ ਸਮਾਨ ਲੈ ਲਈਏ, ਫਿਰ ਘਰੇ ਜਾ ਕੇ ਸਫਾਈ ਵੀ ਕਰਨੀ ਹੈ ਯਾਰ, ਕੰਮ ਤਾਂ ਬਾਹਲੇ ਪਏ ਆ ਹਜੇ। ਡੋਸਾ ਨਹੀਂ ਖਾਦਾ ਜਾਣਾ ਅੱਜ ਵੀ।
ਆਪਾਂ ਤਾਂ ਕੁਝ ਨਹੀਂ ਖਾਣਾ।
ਬਸ ਠੀਕ,
ਮੈਂ ਖਾਣਾ,
ਦੋਸਤ ਆ ਜਾਣਾ।
ਫਿਰ ਤਾਂ ਸਹੀ ਗੱਲ ਆ, ਲੇਟ ਹੋ ਜਾਣਾ ਯਾਰ, ਡੋਸਾ ਨਹੀਂ ਖਾਦਾ ਜਾਣਾ।
ਅਗਲੀ ਨੇ ਕੰਮ ਵਾਲੀ ਨੇ ਜਾਣਾ ਘਰ ਨੂੰ, ਛੇਤੀ ਕਰੋ।
ਮੈਂ ਖਾਣਾ
ਇਹ ਤੈਨੂੰ ਲਾ ਸਵੇਰੋਂ ਲੈ ਜਾਂਗੇ।
ਤੂੰ ਜਦੋਂ ਕੰਮ ਨਿਬੇੜੋ ਉਦੋਂ ਫਿਰ ਖਾ ਲੇਵੇ।
ਨਾ।
ਚੰਕਾਸ ਵਾਲਿਆਂ ਦੇ ਇੱਥੇ ਨਹੀਂ ਲੱਗਣੀ ਗੱਡੀ, ਇੱਥੇ ਤਾਂ ਖਾ।
ਚੱਲ ਮੈਂ ਖੜੀ ਆ ਬੈਠੀ ਲਿਆ।
ਲੈ।
ਮੈਂ ਤੇ ਹੈਪੀ ਭੈਣ ਜਾ ਕੇ ਲਿਆਉਣਾ ਸਮਾਨ।
ਆਹੋ ਲਿਆ।
ਤੂੰ ਹੁਣ ਤੈਨੂੰ ਅੱਜ ਤੇਰਾ ਉਹ ਰੀਝ ਪੂਰੀ ਕਰ ਦਿਆਂ ਜਾਂ ਖਾ ਲਾ ਡੋਸਾ ਅੱਜ, ਤੇਰੇ ਮਨ ਦੀ ਰੀਝ ਪੂਰੀ ਕਰ ਦਈਏ ਅੱਜ। ਰੋਜ਼ ਹੀ ਮਗਰ ਪਈ ਰਹਿੰਦੇ ਡੋਸਾ ਖਾਣਾ ਡੋਸਾ। ਜਾ ਲੱਗ ਲੈ ਉਹ ਦੀਪਾ ਹੈਪੀ ਲੈ ਜਾਓ ਰਾਜੂ ਦੇ ਕਰਾ ਦੋ ਡੋਸਾ ਕਰਾਂ। ਆ ਚਾਬੀ ਫੜ ਲਾ, ਲੋਕ ਲਾ ਲਾ। ਚੱਲ ਅਸੀਂ ਆ ਗਏ ਫਿਰ, ਚੱਲ ਭੈਣੇ ਕਰਾਂ।
ਕੀ ਕਹਿੰਦੀ?
ਇੱਧਰ ਜਾਣਾ ਵਾ। ਵੱਡਾ ਰੁਮਾਲਾ ਸਾਹਿਬ ਦਿਓ ਪੂਰਾ, ਪੰਜ ਮੀਟਰ ਵਾਲਾ ਦਿਓ। ਹਾਂ ਇਹ ਛੋਟਾ ਜੀ।
ਨਹੀਂ, ਇੱਧਰ ਛੋਟੇ ਆ, ਉੱਧਰ ਦੇ
ਪੰਜ ਮੀਟਰ ਦਾ ਲੈਣਾ ਵੀਰੇ।
ਪੰਜ ਮੀਟਰ ਦੇ ਵੱਡਾ
ਹਾਂ, ਵੱਡਾ ਲੈਣਾ। ਪੰਜ ਮੀਟਰ ਦਾ ਰੁਮਾਲਾ।
ਮੈਂ ਕੱਲੇ ਆਏ ਹੋਏ ਹੋ?
ਸੂਟ ਕਿੰਨਾ ਸੋਹਣਾ ਇਹਦਾ। ਗਿਆਰਾਂ ਸੌ ਦਾ,
ਅੱਖਾਂ ਮੀਚ ਲਾ, ਬਾਅਦ ਚੱਲ ਗਏ ਘਰ ਨੂੰ।
ਗਿਆਰਾਂ ਸੌ ਦਾ।
ਤੇ ਮਲਮਲ ਦਾ ਲੀੜਾ ਲੈਣਾ, ਹੋਰ ਕੀ ਲੈਣਾ? ਤੌਲੀਏ ਲੈਣੇ ਆ ਤਿੰਨ ਮੀਟਰ ਵਾਲੇ।
ਆਇਓ, ਪੰਜ ਮੀਟਰ ਨੀਚੇ ਹੀ ਪਿਆ ਸਾਰੇ, ਮੈਂ ਉੱਥੇ ਦਿਖਾਣਾ।
ਚਲੋ
ਉਹ ਪਤਾ ਨਹੀਂ ਫਿਰ ਕਿੰਨੇ ਖੋਲਦੇ।
ਵਧੀਆ ਜਿਹੇ ਰੰਗ ਦਾ ਦਿਖਾ ਦਿਓ। ਮੈਂ ਕਹਿੰਦਾ ਕੇਸਰੀ ਜਿਹਾ ਲੱਗੀ, ਕੇਸਰੀ ਜਿਹੇ ਰੰਗ ਦਾ ਹੈ ਨਹੀਂ ਵੀਰੇ?
ਹੂੰ
ਇਸ ਲਈ ਹੈ ਤਾਂ ਕਿ ਜ਼ਿਆਦਾਤਰ ਆਇਆ ਨਾ, ਉਹ ਫਿਰ ਢਾਈ ਮੀਟਰ ਸਾਈ ਆਉਂਦਾ ਪਿਆ।
ਪੰਜ ਮੀਟਰ ਵਾਲਾ ਹੈ ਨੀ?
ਪੰਜ ਮੀਟਰ ਵਾਲਾ ਇੱਕ ਚੈੱਕ ਕਰਦਾ।
ਪੰਜ ਮੀਟਰ ਹੀ ਲਵਾਂਗੇ ਆਪਾਂ ਵੱਡਾ।
ਆਪਣੇ ਫਿਰ ਉਹ ਕਰਦੇ ਨਾ, ਹੁਣ ਲੈਣਾ ਤਾਂ ਵੱਡਾ ਹੀ ਚਾਹੀਦਾ ਥੋੜਾ ਜਿਹਾ।
ਹੂੰ ਹਾਂ, ਸੋਹਣਾ ਹੋਊ।
ਸਾਰਾ ਧਾਗਾ ਹੀ ਹੈ। ਨਾਲੇ ਕਲਰ ਜਿੱਦਾਂ ਮੈਂ ਤੁਸੀਂ ਮੰਗਦੇ ਉਦਾਂ ਹੀ।
ਜਿਵੇਂ ਇੱਕ ਨੈਟ ਤੇ ਚੱਲਦੇ, ਉਹ ਨਹੀਂ ਹੈਗੇ।
ਨੈਟ ਵਾਲੇ ਨਹੀਂ ਆਉਂਦੇ, ਨੈਟ ਵਾਲੇ ਹੁਣ ਬੰਦ ਹੋ ਗਏ। ਉਹ ਕਹਿੰਦਾ ਨੈਟ ਵਾਲੇ ਫਿਰ ਮਨਾ ਕਰ।
ਇਹ ਲੈ ਲਾ, ਸੋਹਣਾ ਵਾ।
ਆਹ ਚੀਜ਼ ਐਂ ਵੀ ਚੱਲਦੀ ਹੈ।
ਹੂੰ
ਦਰਬਾਰ ਸਾਹਿਬ ਚ
ਮਲਮਲ ਦਾ ਕੱਪੜਾ ਦੇ ਦੇ ਵੀਰੇ, ਕਿੰਨਾ ਲੈਣਾ ਹੁਣ?
ਕਿੰਨਾ ਕਰਾ ਦਾਂ?
ਮੀਟਰ ਕ
ਅਹ ਦੋ ਮੀਟਰ ਦਾ ਮਲਮਲ।
ਦੋ ਮੀਟਰ ਬਣ ਮੈਂ ਨਹੀਂ ਮੈਂ ਹਾਂ।
ਤੇ ਤਿੰਨ ਤੌਲੀਏ ਦੇ ਦੋ ਮੀਟਰ ਮੀਟਰ ਵਾਲੀ, ਜਾਂ ਤਿੰਨ ਤੌਲੀਏ ਦੇ ਦੋ ਜਿਹੜੇ।
ਉਹ ਤੋਲ ਉਹ ਸਾਹਮਣੇ ਲੈ ਲਓ, ਤਾਂ ਉਧਰ ਹੈਂਡ ਚਾਪ ਹੁੰਦੇ
ਹਾਂ
ਉਹ ਤੋਲੇ ਹੁੰਦੇ ਸੀ ਉਹਨਾਂ ਨੇ ਆਪਣੇ ਪ੍ਰਕਾਸ਼ ਜੀ ਤੋਂ ਕਰਨਾ,
ਜਿਹੜੇ, ਉਹ ਸਹੀ ਰਹਿਣੇ।
ਹੂੰ
ਥੱਲੇ ਵਿਛਾਉਣਾ ਬੇੜਾ ਸਾਹਿਬ ਤੇ। ਇੱਕ ਤਾਂ
ਬਸ ਇਹੀ ਸੀਗਾ, ਹੋਰ ਤਾਂ ਨਹੀਂ ਬੰਦਾ ਕੋਈ?
ਇੱਕ ਮੀਟਰ ਕ ਲਾਲ ਕੱਪੜਾ ਦੇ ਦੇ ਵੀਰੇ।
ਉਹ ਨਹੀਂ ਲੈਣੇ।
ਹੋਰ ਤੁਸੀਂ ਦੇਖੋ ਕੀ ਆ, ਬਸ ਆਹ ਹੀ ਆ।
ਸਵਾ ਮੀਟਰ
ਬਸ ਵੀਰੇ, ਇਧਰੋਂ ਇਹ ਦੇ ਦੋ।
ਹੂੰ ਬਾਕੀ ਉਧਰੋਂ ਲੈ ਲੈਨੇ ਆ। ਹੈਂ ਤੌਲੀਏ ਇੱਥੋਂ ਮਿਲਣਗੇ।
ਹਲੋ, ਆ ਤਾਂ ਹੈਗਾ ਸਾਢੇ ਸੱਤ ਸੌ ਦਾ ਜੀ।
ਨਹੀਂ, ਮੀਟਰ ਦਾ ਹੀ ਹੁੰਦਾ ਉਹ ਏਡਾ। ਉਹਨੇ ਬਦਲ ਲਿਆ ਕਰਨਾ ਨਾ ਫਿਰ, ਰੋਜ਼ ਬੱਸ ਤੇ ਬਦਲਦੇ ਆ, ਉਹ ਵੀ ਥੱਲੇ ਵਿਛਾਉਣਾ ਪੈਂਦਾ, ਇੱਕ ਉੱਪਰ ਦੇਣਗੇ।
ਹਾਂ, ਆਹ ਸਹੀ ਆ।
ਔਰ ਆਹ ਤਾਂ
ਆਹ ਤਿੰਨ ਤੌਲੀਏ ਦੇ ਦੋ ਵੀਰੇ ਬਸ, ਹੋਰ ਤਾਂ ਨਹੀਂ ਲੈਣਾ ਕੋ?
ਬਸ ਇੱਥੇ ਤਾਂ
ਚਲੋ
ਕਿਹੜੇ ਕਿਹੜੇ ਲੈਣੇ?
ਆਹ ਵਾਈਟ ਰੰਗ ਦੇ ਦੇ ਤਿੰਨ ਤੋਲੀਏ।
ਬਸ ਆਹ ਚਿੱਟੇ ਦੇ ਦੇ ਤਿੰਨ, ਤਿੰਨ ਦੇ ਦੇ ਬਾਈ। ਚੱਕ ਤੇ ਫੱਟੇ। ਹੋ ਖਾ ਲਿਆ ਕਿ ਮੰਗਾਉਣਾ ਹਜੇ?
ਖਾ ਲਿਆ, ਮੈਂ ਤਾਂ ਖਾ ਲਿਆ।
ਖਾ ਵੀ ਲਿਆ ਇੰਨੀ ਛੇਤੀ, ਬੋਲੀ ਤੇਜ਼ ਆਓ। ਇਹਨੂੰ ਆਏ ਸੀ ਵੀ ਵੀਡੀਓ ਬਣਾਊ ਆ ਕੇ, ਇਹਦਾ ਫੱਟੇ ਚੱਕ ਤੇ।
ਬਣਾਊਗਾ।
ਤੁਸੀਂ ਬਈ
ਕਿਤੇ ਨਹੀਂ, ਇਹ ਕੁਛ ਨਹੀਂ ਮੰਗਾਇਆ।
ਮੰਗਾਓ, ਛੇਤੀ ਕਰੋ, ਕੀ ਖਾਣਾ?
ਛੇਤੀ ਕਰੋ, ਇੰਨਾ ਸਹੀ ਗੱਲ ਆ, ਟਾਈਮ ਨਹੀਂ।
ਦੇਖੋ ਕਿਹਨਾਂ ਨੂੰ ਡੋਸੇ ਮੰਗਾ ਲਓ।
ਬਸ ਡੋਸਾ ਤੂੰ ਬਾਈ?
ਆਹ ਇਹਨੂੰ ਪੁੱਛ ਨਹੀਂ ਕੀ ਖਾਣਾ, ਕੀ ਮੰਗਾਇਆ ਸੀ ਤੈਂ?
ਹਾਂ ਦੀਪਿਆ,
ਇਹਦਾ ਮਨਚੂਰੀਅਨ ਮੰਗਾਈ ਬੈਠਾ।
ਅੱਛਾ,
ਮਨਚੂਰੀਅਨ ਬਸ ਠੀਕ ਆ। ਤੂੰ ਭੈਣੇ?
ਡੋਸਾ ਮੰਗਾ ਲਓ, ਮੈਂ ਤਾਂ ਡੋਸੇ ਖਾ ਲਵਾਂ।
ਚਲੋ ਕਰਾਂ।
ਮੰਗਾ ਤਾਂ ਹੈ ਨਹੀਂ ਹੁਣ।
ਉਸਤਾਦ ਜੀ ਕਿਵੇਂ ਆ? ਕਿਹੜਾ ਡੋਸਾ?
ਮਸਾਲਾ ਡੋਸਾ ਹੀ।
ਇੱਕ ਮਸਾਲਾ ਡੋਸਾ, ਦੋ ਲਿਆ ਦੇ ਮਸਾਲਾ ਡੋਸਾ। ਤੁਸੀਂ ਤਾਂ ਨਹੀਂ?
ਨਹੀਂ ਨਹੀਂ ਨਹੀਂ, ਸਾਡਾ ਤਾਂ ਮਨਚੂਰੀਅਨ ਆਉਂਦਾ ਤੇਰਾ।
ਬਸ ਦੋ ਮਸਾਲਾ ਡੋਸਾ।
ਅੱਜ ਦੱਸ ਜਾਈ ਕੀ ਆਉਂਦਾ ਤੇਰਾ।
ਖਾ ਕੇ ਦੇਖ ਲਈ ਮਨਚੂਰੀਅਨ ਕਿਹਾ ਜਾ ਫਿਰ ਉਦਣ ਉਹ ਪੈਕ ਵੀ
ਮਨਚੂਰੀਅਨ ਸਵਾਦ ਹੁੰਦਾ, ਵਧੀਆ
ਇਹਦਾ
ਕਰਾ ਦੇਣਾ।
ਹੁੰਦਾ।
ਬਾਹਲੀ ਤੇਜ਼ ਆ ਯਾਰ, ਤੂੰ ਤਾਂ ਬਾਹਲੇ ਫੱਟੇ ਛੇਤੀ ਚੱਕੇ ਓਏ। ਹੈ ਇਹਦਾ ਗਰਦ ਕਰ।
ਇਹ ਇਹ ਤਾਂ ਇੱਕ ਨਾਲ ਇਧਰੋਂ ਤੋੜਿਆ ਕਰੇ, ਦੂਜੇ ਨਾਲ ਇਹ ਸਬਜ਼ੀ ਕਹਿੰਦੀ ਇਹ ਇਕੱਠੇ ਹੀ ਮਿਕਸ ਕਰ ਦੇਣਾ।
ਆਏ ਆਏ ਦੇਖੀ ਜਾਈ ਰਾਤ ਨੂੰ ਵੀ ਇਹਨੇ ਇੱਥੋਂ ਕੀ ਫੜਨਾ ਕੰਮ ਜਾ ਕੇ, ਇੱਥੋਂ ਚੜ ਗਈ ਇੱਥੋਂ ਚੜ ਗਈ। ਪਰ ਅੱਜ ਤਾਂ ਕੁੜੀ ਆ ਗਈ, ਅੱਜ ਨਹੀਂ ਫੜਦੀ, ਅੱਜ ਤਾਂ ਹੁਣ ਗੱਲਾਂ ਵਾਲਾ ਬੰਦਾ ਮਿਲ ਗਿਆ ਨਾ ਬਸ।
ਮਿਲ ਗਿਆ, ਹੁਣ ਬਾਹਰ ਨਿਕਲਣ ਲੱਗ ਜਾਣੀਆਂ ਗੱਲਾਂ।
ਹਾਂ ਇਹ ਤਾਂ ਚੁਗਲੀਆਂ ਕਰਨੀਆਂ ਅੱਜ ਰੱਜ ਕੇ ਦੇਖੀ ਚੰਨ ਪੰਜਾਂ ਛੇਆਂ ਦਿਨਾਂ ਦੀਆਂ।
ਢਿੱਡ ਭਰੇ ਪਏ ਹੋਣੇ ਹੁਣ ਹੈ।
ਹੂੰ
ਮਾਵਾਂ ਧੀਆਂ ਦੇ ਢਿੱਡ ਹੀ ਭਰਦੇ ਹੁੰਦੇ ਆ, ਆਪਦੀ ਮਾਂ ਨੂੰ ਪੁੱਛ ਕੇ ਦੇਖੀ।
ਡੈਡੀ ਨੂੰ ਉਹ ਲੈ ਉਹ ਲੈ ਲੈਣੀ, ਡੈਡੀ ਨੂੰ ਪਨੀਰ ਲੈ ਲੈਣਾ।
ਹੈ ਓਏ ਆ ਕੀ ਆ ਗਿਆ ਓਏ?
ਵੀ ਲੱਤਾਂ ਸਿੱਧੀਆਂ ਹੈ।
ਇਹ ਕੀ ਹੈ?
ਇਹ ਤਗੜਾ ਸਮਾਨ ਆਇਆ ਇਹ ਇਹ ਇੱਧਰ।
ਹੈ ਇਹਦਾ ਐ ਆ ਵੀ ਹੁਣ ਮੈਂ ਕੀ ਕਹਾਂ ਯਾਰ, ਇਹਦਾ ਨਾਂ ਕੀ ਲਵਾਂ?
ਪੋਤੇ ਦੇ ਲੇਡੇ। ਹਾਂ,
ਕੀ ਹੈ ਇਹ?
ਪੋਤੇ ਦੇ ਲੇਡੇ ਕਹਦੇ।
ਹਾਂ ਬੋਤੇ ਦੇ ਲੇਡਾ ਹੀ ਆ, ਸਹੀ ਗੱਲ ਆ ਇਹ ਤਾਂ। ਚੱਕ ਉਹ ਵੀ ਬੋਤੇ ਦੇ ਲੇਡੇ ਪਾਓ ਪਲੇਟਾਂ 'ਚ। ਚੱਕ ਕਿੱਦਣ ਦੀ ਕਰਦੀ ਡੋਸਾ ਡੋਸਾ, ਚੱਕ ਖਾ ਲਾ ਡੋਸਾ ਮੰਮੀ ਅੱਜ। ਉਹਦੇ ਉਹਦੇ ਉਧਰ ਉਹ ਹੌਲੀ ਹੌਲੀ, ਕੋਈ ਨਾ ਆਪਣਾ ਹੀ ਆ, ਹੌਲੀ ਹੌਲੀ ਹੌਲੀ। ਬਸਤੀ ਵਾਲੇ ਖਾ ਲਓ ਜਾ ਕੇ, ਕਮਰਾ ਧੋਣਾ ਆਪਾਂ, ਚੱਕ ਦਿਓ ਰੱਜ ਲਓ, ਜਿਹੜਾ ਕੋ ਖਾਣਾ ਖਾ ਲਓ ਜਾ ਕੇ, ਕਮਰਾ ਧੋਣਾ, ਬੈੱਡ ਚਾੜਨੇ ਆ, ਲਾਉਣੇ ਆ ਸੈੱਟ ਕਰਕੇ, ਜਿਹੜਾ ਕੋ ਮਰਜ਼ੀ ਖਾਣਾ ਪੀਣਾ ਚੱਕ ਦਿਓ ਫੱਟੇ।
ਬਸ
ਡੋਸਾ ਖਾ ਲਿਆ ਵੱਧ ਤੇ ਹੁਣ ਗੱਡੀ ਭੁੱਲ ਗਈ ਵੀ ਖੜੀ ਕਿੱਥੇ ਆ। ਆ ਜਾ ਆ ਜਾ ਆ ਜਾ, ਸਿੱਧੂ ਹੀ ਸਿੱਧੂ ਹੀ, ਆ ਜਾ ਆ ਜਾ ਭੱਜ ਕੇ। ਚਲੋ ਬਸਤੀ ਵਾਲਿਓ ਰੱਜ ਪੁੱਜ ਲੈ ਹੁਣ ਕਾਇਮ ਹੋ, ਆਪਾਂ ਜਾ ਕੇ ਕਮਰੇ ਧੋਣੇ ਆ ਓਏ।
ਹਾਂ, ਚਲੋ ਨਾ ਦੱਸ,
ਮੰਮੀ ਪਾਰੀ ਲਾ ਲਾ।
ਬਾਰੀ ਲਾ ਲਾ ਬਹੁਤ ਕਾਠਾ ਮਗਰ।
ਨਵਾਂ ਰਿਵਾਜ ਆਵੇ ਕਮਰੇ ਧੋਣੇ ਆ।
ਹੋਰ ਅੱਜ ਤਾਂ ਤੂੰ ਦੋ ਨੂੰ ਮੂੰਹ ਮਾਰ ਲੱਗੀ ਸੀ ਡੋਸਿਆਂ ਨੂੰ, ਗੱਲ ਕਰ ਮਸਾਂ ਫੜਿਆ ਦੂਜੇ ਨੂੰ। ਉਹ ਚੱਲ ਪ੍ਰਧਾਨ ਬਸ ਚੱਲ ਗਏ ਘਰ ਨੂੰ ਹੁਣ।
ਆਹੋ, ਲੈ ਲਾ ਅੰਬ ਅੰਬ ਲੈ ਲਾ ਉਹਨੂੰ।
ਅੰਬ ਦਾ ਯਾਰ ਕੱਲ ਮੁਕਾ ਯਾਰ, ਰੋਜ਼ ਨਹੀਂ ਅੰਬ।
ਚੱਲ ਰਹਿਣ ਦੇ। ਹਾਂ, ਤੇਰੇ ਪਿਓ ਨੇ ਕਹਿਣਾ ਕੀ ਲਿਆਂਦਾ।
ਉਹ ਨਹੀਂ ਅੰਬ ਨਹੀਂ ਮੰਮੀ, ਬਾਹਲਾ ਵੀ ਗਰਮ ਹੁੰਦੇ ਅੰਬ, ਰੋਜ਼ ਤਾਂ ਅੰਬ ਖਾਂਦੇ ਆ।
ਹੂੰ।
ਹੁਣ ਮੌਸਮ ਗਿਆ ਬਸ ਅੰਬਾਂ ਦਾ ਵੀ।
ਬਾਹਲੀਆਂ ਨਾਛਾਂ ਫਲਾਉਂਦਾ ਓਏ ਤਾਂ। ਇਹਦਾ ਉਹ ਗੱਲ ਆ, ਉਹ ਕਿਹੜੀ ਹੁੰਦੀ ਸੀ ਮੋਟੂ ਮੱਲ ਪਕੌੜੀਆਂ ਟੱਡ ਮੋਟੇ ਨਾਸਾਂ ਚੌੜੀਆਂ, ਉਹ ਗੱਲ ਆ ਇਹਦੀ ਤਾਂ।
ਕੁਛ ਨਹੀਂ ਪਤਾ। ਚੱਪ ਹੋ ਜਾ ਐਵੇਂ। ਕਾਲੀ ਪਈ ਆ ਦੰਦ ਤੇ। ਚੱਪ ਹੋਇਆ ਬਈ।
ਆਹ ਲੈ ਆਹ ਲੈ ਦੰਦ ਵੀ, ਉਹ ਕਹਿੰਦਾ ਦੰਦ, ਉਹ ਕਹਿੰਦੀ ਦੰਦ ਵੀ ਦੇਖ ਲੈ ਤੇਰੇ ਗਲੇ ਪਏ ਆ।
ਕਹਿੰਦਾ ਵੀਡੀਓ ਬਣੀ ਜਾਂਦੀ ਆ।
ਉਹ ਕਹਿੰਦਾ ਚੁੱਪ ਕਰ ਜਾ, ਵੀਡੀਓ ਬਣਦੀ ਐ। ਬੁਰਸ਼ ਕਰਾਇਆ ਕਰ ਨਾ, ਆਪ ਕਰਦੀ ਆ ਨਾ ਉਹਨੂੰ ਕਰਾਉਣੀ ਆ।
ਮੈਂ ਰੋਜ਼ ਮੈਂ ਤਾਂ ਉਹੀ ਨਹੀਂ ਕਰੀ ਕੁੰਜੇ ਇਸ ਤਾਂ ਬੁਰਸ਼ ਨੂੰ ਕੋਲਗੇਟ
ਕਿਹੜਾ ਕਰਦੀ ਹੁੰਦੀ ਆ ਕੋਲ, ਕਿਹੜਾ ਕੋਲਗੇਟ?
ਆ ਦੂਜੇ ਲਾਲ ਜਿਹਾ।
ਉਹਦਾ ਕਲੋਜ਼ ਅਪ ਹੁੰਦਾ,
ਹਮ, ਦੰਦ ਮੰਜਣ ਕਰਤੀ ਉਹ ਡਾਬਰ ਵਾਲਾ।
ਉਹ ਰਾਮਦੇਵ ਵਾਲਾ ਤਾਂ ਨਹੀਂ ਕਰਦੀ।
ਮੇਰੇ ਤਾਂ ਹੁਣ ਦੰਦ ਹੀ ਖਰਾਬ ਹੋਏ ਵੇ ਦਵਾਈਆਂ ਨਾਲ,
ਦਵਾਈ ਤਾਂ ਤੂੰ ਖਾਂਦੀ ਵੀ ਨਹੀਂ।
ਆ ਤਰਸੇਮ ਨਹੀਂ ਜਾਂਦਾ ਓਏ, ਆ ਤਰਸੇਮ ਨਹੀਂ ਜਾਂਦਾ।
ਰੈਡੀਏਸ਼ਨਾਂ ਨਾਲ ਹੋਈਆਂ ਹੋਈਆਂ।
ਖੜ ਜਾ ਖੜ ਜਾ।
ਆੜੀ ਉਹ ਕਿਹਦੇ ਨਾਲ ਲੱਗਿਆ ਜਾਂਦਾ ਓਏ? ਹੈ, ਮੈਂ ਦਿਖਾਉਣਾ ਜਾ ਕੇ ਘਰੇ, ਮੈਂ ਕੋ ਦੇਖ ਲਾ ਤੇਰੀ ਗੈਰ ਹਾਜ਼ਰੀ 'ਚ ਫੋਨ ਸੁਣਦਾ ਆਉਂਦਾ ਵਾ, ਦਿਖਾਉਣਾ ਤੇ ਚੱਲ ਘਰੇ ਮੈਂ। ਖਾਣ ਨੂੰ ਤਾਂ ਕੁਛ ਨਹੀਂ ਲਿਆਂਦਾ ਇਹਨਾਂ ਨੇ, ਡੋਸਾ ਖਾ ਜਾਂਦਾ ਅੱਜ। ਹੋਰ ਡੋਸਾ ਖਾ ਕੇ ਆਈ ਆ ਮੰਮੀ ਦਾ ਅੱਜ ਦੋ ਵੀ।
ਚੱਲ।
ਹਾਂ ਚਲੋ, ਕਹਿੰਦਾ ਹੁਣ ਸਫਾਈ ਕਰਨੀ ਆ, ਆ ਜਾਓ।
ਲਾਲੇ ਬਾਲਾ।
ਇਹ ਤੈਨੂੰ ਗਲਤ ਜੇ ਕਹਿੰਦਾ ਸੀ, ਕਹਿੰਦਾ ਪੀਤੇ ਦੀ ਤਾਂ ਬਾਂਹ ਹੀ ਛੋਟੀ ਆ, ਤਾਂ ਤੋਂ ਜਿੱਥੇ ਆ ਮੁੱਕ ਜਾਂਦਾ ਉੱਥੋਂ ਬੈੱਡ ਸ਼ੁਰੂ ਹੁੰਦਾ। ਇਧਰੋਂ ਹੀ ਬੰਦੇ। ਬੱਬਿਆ, ਉਹ ਬੱਬੇ, ਉਹ ਲਾਸ਼ ਕਿੱਥੇ ਆ? ਕਿੱਥੇ ਪਈ ਆ? ਆ ਜਾਓ ਫਿਰ, ਚੱਕ ਕੇ ਬੈੱਡ ਜੇ ਮਾੜੇ ਜੇ ਲਵਾ ਦਿਓ ਪੰਜ ਮਿੰਟ ਯਾਰ, ਬੰਦੇ ਆ ਗਏ। ਹਾਂ, ਕਿਹਦੇ ਪੈਣਾ ਬੇਲਣਾ? ਹਾਂ।
ਕੀ ਕਰਦਾ? ਦੋ ਕਾ ਰੱਖਿਆ?
ਉਹ ਫਿਰ ਆਉਣਾ ਇੱਕ ਹਾਂ, ਇੱਕ ਮਾਮੀ ਲਈ, ਇੱਕ ਨਾਨੀ ਲਈ।
ਤੇਰਾ, ਇੱਕ ਇੱਕ ਭਰਜਾਈ ਦਾ,
ਨਹੀਂ ਨਹੀਂ, ਇੱਕ ਤਾਂ ਰੋਟੀਆਂ ਵਾਸਤੇ ਆ, ਉਹ ਇੱਕ ਰੋਟੀਆਂ ਵਾਸਤੇ, ਇੱਕ
ਕਹਿੰਦੀ ਕਾਲਜੇ ਚ ਦੇ ਦੇ ਤੇ ਲਾ ਮੇਰੇ ਖਿਜੀ ਬੈਠੀ ਆ ਮਹਿੰਦਰ ਕੀ ਮੋਟਰ ਵਾਂਗੂ ਮੱਚੀ ਬੈਠੀ।
ਚਲੋ ਚੱਕ ਕੇ ਬੈੱਡ ਪਾਓ, ਬੈੱਡ ਨੂੰ ਹੱਥ ਪਾਓ।
ਚੱਕੋ।
ਓਏ ਉਹ ਹੱਥ ਛੋਟੇ ਰਹਿ ਗਏ ਜੀ ਪੀਤੇ ਦੇ ਮਾਮਾ, ਪੀਤੇ ਦੇ ਹੱਥ ਛੋਟੇ ਰਹਿ ਗਏ ਜੀ, ਨਮਾਨ ਚ ਹੋ ਗਿਆ ਜੀ ਕੰਮ।
ਓਏ ਅੜੀ ਅੜੀ ਬਹਿਣਾ ਨਹੀਂ ਨਵੇਂ ਸੋਫੇ ਤੇ, ਅੜੀ ਖੜਾ ਹੋ। ਅਜੇ ਸ਼ਗਨ ਵਾਲਾ ਕੰਮ ਹੈ ਸਾਡਾ, ਉੱਠ ਉੱਠ।
ਸ਼ਗਨ ਲੈ ਕੇ ਉੱਠਾਂਗੇ।
ਲੈ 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 ਕੇ ਉੱਠਣਾ। ਚੱਲ ਉੱਪਰ, ਚੱਲ ਉੱਪਰ ਫਿਰ।
ਆ ਪੀਤੇ ਨੇ ਤਾਂ ਮਾਮਾ ਬੰਦਾ ਢਾਲ ਦੇਣੇ ਪੀਤੇ ਕਰਨੀ ਤੁਸੀਂ। ਓਏ ਹੱਥ ਵਿਚਾਰੇ ਦੇ ਛੋਟੇ ਰਹਿ ਗਏ। ਚਲੋ ਆ ਦੇ ਆ ਬੈੱਡ ਆਉਂਦਾ, ਆਏ ਆਉਂਦੇ ਆ।
ਜਪਨਾ ਹੋ ਗਈ ਤਾਂ ਜਾ ਕੇ।
ਹੈ ਉਹ ਲਾਇਆ ਸੀ ਫੋਨ, ਉਹ ਕਹਿੰਦੇ ਉਹ ਕਹਿੰਦੇ ਵੀਹਾਂ ਕਮੈਂਟਾਂ ਨੂੰ ਆ ਕੇ ਫਿਰ ਲਾ ਕੇ ਜਾਂਦੇ ਆ। ਚਲੋ ਕਰਾ ਰਿਆ ਦੇ ਅੰਦਰੋਂ ਕੱਢ ਕੇ ਬੈੱਡ ਯਾਰ। ਆਹ ਦੇ ਭਾਈ, ਆਹ ਦੇ ਆਪਾਂ ਇੱਧਰ ਹੀ ਰੱਖੇ ਸੀਗੇ ਇਹ।
ਇੱਥੇ ਹੀ ਰੱਖੇ ਉਧਰ ਨੂੰ। ਲੱਭੂ ਨੂੰ ਇਹ ਮੁੜਨੀ ਨਹੀਂ ਓਏ ਅੜੀ ਤਾਂ ਤੋਂ। ਓਏ ਮੁੜਨੀ ਨਹੀਂ ਹੈਗੀ ਇਹ ਤਾਂ ਉੱਥੋਂ।
ਉਹ ਕੋਈ ਨਾ, ਇਹ ਤਾਂ ਯਾਰ ਉਹਦੇ ਜੇਸੀਬੀ ਲਿਆਮਨੇ ਆ।
ਇਹ ਖਿੱਚ ਕੇ ਲੈ ਕੇ ਰੱਸੇ। ਉਹਨੂੰ ਪੰਗੇ ਲੈ ਉਹ ਉੱਥੋਂ ਚੀਜ਼ ਖਰਾਬ ਨਾ ਹੋਵੇ ਰੌਲਾ। ਭਗਤ ਜਾਵਾਂਗੇ ਸਰਦਾਰ ਜਾ ਹੈ ਹੋਰ ਨਹੀਂ ਦਿੰਦਾ ਜਿਹੜਾ ਆਧਾਰ ਕਾਰਡ ਦਾ ਘੁਮਾ ਫਿਰਦਾ ਆਪਣੇ ਪਿੰਡ ਚ ਆਏ।
ਲਾਸ਼ ਕਿੱਥੇ ਆ? ਲਾਸ਼ ਹੈ, ਲਾਸ਼ ਓਏ ਪਾਵਿਆਂ ਨੂੰ ਪਾਉਣੀ ਆ। ਹੋਰ ਮਾਮਾ ਗੱਲ
ਲਾਸ਼ ਇਹਦੇ ਚ ਪਾ ਕੇ ਭੇਜੀ। ਓਏ ਸਿੱਧਾ ਖੜਾ ਕਰਕੇ ਤਾਂ ਹੀ ਘੁੰਮੇ।
ਮੈਂ ਕਹੀ ਤਾਂ ਨਾ ਹੋਰ ਕਾਹਤੋਂ ਕਹਿੰਦਾ ਤੁਹਾਨੂੰ?
ਕਿੱਥੋਂ ਘੁਮਾ ਲੈਣਾ? ਉਹ ਨਹੀਂ, ਇੱਥੋਂ ਦੀ ਤਾਂ ਨਹੀਂ ਨਿਕਲਣਾ ਬਈ।
ਲੰਘਾਉਣ ਨੂੰ ਫਿਰਦੇ ਆ।
ਇਹ ਕਾ ਤੁਸੀਂ ਜਿਵੇਂ ਗੇਮ ਖੇਡਣੀ ਹੁੰਦੀ ਆ, ਥਾਂ ਤੇ ਲਵਾ ਲਈਆਂ ਪੱਟੀਆਂ ਆਈਆਂ।
ਉਹ ਨਹੀਂ, ਘੋੜੀਆਂ ਲੈ ਕੇ ਆਉਂਦਾ ਉਹ। ਘੋੜੀਆਂ ਇੱਥੇ ਲਾ ਕੇ ਚੱਲ।
ਘੋੜੀਆਂ ਕੀ ਕਰਨੀ ਓਏ ਸਾਰੀਆਂ?
ਬੰਨਾ ਕੇ ਲਿਆ ਕੇ।
ਉਹ ਘੋੜੀਆਂ ਤੇ।
ਇਹਨੂੰ ਯਾਰ ਕੀ ਪਤਾ, ਇਹ ਤਾਂ ਆਪ ਘੋੜੀ ਜਿੱਡਾ।
ਇਹ ਕਹਿੰਦਾ ਮੈਂ ਘੋੜੀ ਨਹੀਂ ਚੜਿਆ, ਇਹਨੂੰ ਕੋਈ ਘੋੜੀ ਦਾ ਕੀ ਪਤਾ।
ਬਸ ਓਏ ਡਿਊ ਤੇ ਜਾਣੇ ਨੀ ਯਾਰ। ਇਹ ਐਂ ਲਾਉਣੇ ਇਹ ਐਂ ਲੱਗਣੇ ਚਾਲੀ ਰੱਖੇ ਉਹਦੇ।
ਲਾ ਦੇ ਬੂਟ ਕਿ ਜਰਾਬਾਂ ਦੇ ਮੁਸਕ ਮਾਰਦਾ ਤੇਰੀਆਂ।
ਧੋਤੀਆਂ ਨੀ ਜਰਾਬਾਂ ਆਈ ਤਾਂ ਹੈਗਾ ਲਾਉਂਦਾ।
ਮੈਂ ਪਹਿਲਾਂ ਵੀ ਕਿਹਾ, ਮੈਂ ਕਿਹਾ ਸਮੈਲ ਕਾਹਤੋਂ ਆਉਂਦੀ ਹੈ?
ਮੰਗਵੇਂ ਆ ਯਾਰ ਬੂਟ ਵੀ।
ਮੰਗ ਉਹਨੇ ਨੂੰ ਜਿਹੜਾ ਆਪਣੇ ਪਿੰਡ ਵਾਲੀ ਉਹ ਵੀ ਨੀ ਬੂਟ ਲਾਉਂਦਾ ਜਿਹੜਾ ਗੁਰਦੁਆਰੇ
ਫੜ ਲਾ ਇਹਦੇ ਥੱਲੇ ਕੋ ਮੜਾ
ਹੱਥ ਦੇ ਲਾ।
ਚਾਲੀ ਲੱਗ ਗਿਆ ਹੁਣ ਇਹਦੇ ਨਾਲ। ਉਹ ਦੇਖੀ ਓਏ।
ਉਹ ਜੰਗਲੇ ਵਿੱਚ
ਓਏ
ਫੇਰ ਨਾ ਲੰਗ ਕਰਨਾ ਪੈ ਜਾ।
ਇੱਥੇ ਬੰਦਾ ਵੀ ਇੱਥੇ ਖੜੂ, ਇੱਥੇ ਬੈੱਡ ਵੀ ਆਊ।
ਖੜਨਾ ਬੰਦਾ ਤਾਂ
ਖੜ ਜਾ ਜਾ ਕੇ ਰਸੋਈ ਦੇ ਮੂਹਰੇ ਖੜ।
ਚੱਲ ਤੇਰੇ ਤਾਂ ਚਲੋ।
ਤੂੰ ਆਏ ਤਾਂ ਆਇਆ।
ਚੜਾਉਨੇ ਆ ਪਰ ਫੜਤਾ ਨਾ। ਇੱਕ ਜਾਣਾ ਉਹ ਇੱਧਰ।
ਪੀਤੇ ਚੱਲ। ਉਹ ਪੀਤੇ ਨੂੰ ਭੇਜ ਦੋ। ਪੀਤਾ।
ਸਾਡੀ ਵੀ ਭੇਜ ਦੇ ਤਾਂ ਪੀਤਾ ਸਾਨੇ ਚਾਲੀ ਬੈੱਡ ਵੀ।
ਹੁਣ ਸਿੱਧਾ ਕਰ ਲੈ ਉਧਰਲੇ ਪਾਸੇ ਆ ਤਾਂ ਕਰ ਦੇ ਤਾਂ ਲੱਕੜੀ ਕਰ
ਛੱਡ ਦੇ, ਛੱਡ ਦੇ। ਬਸ ਇੱਥੇ ਹੀ ਆ ਯਾਰ। ਓਏ ਨਹੀਂ, ਘੋੜੀ ਨੂੰ ਕਾ ਹੁੰਦਾ?
ਘੋੜੀ ਦਾ ਬਾਲੀ ਤਕੜੀ ਆ।
ਘੋੜੀ ਜਿੱਦ ਕਰਦੀ ਹੈ, ਕੋਈ ਨਹੀਂ ਮਾੜੀ ਆ ਘੋੜੀ ਕਹਿੰਦਾ।
ਖੜਾ ਕਰ ਲਿਓ ਤਾਂ।
ਖੜ ਜਾ, ਖੜ ਜਾ।
ਉਹ ਨਹੀਂ ਲੱਗਦਾ।
ਚੱਕਾਂ ਇੱਥੇ ਤਾਂ ਥੱਲੇ ਹੱਥ ਪਾ ਦੇ।
ਨਹੀਂ ਖਿੱਚਣਾ ਨਹੀਂ ਮੰਮੂ, ਚੱਕ ਕੇ।
ਚੱਕ ਕੇ ਚੱਕ ਕੇ ਮਾਰ ਚੱਕ।
ਇੱਥੇ ਤਾਂ
ਮਾੜਾ ਮੋਟਾ ਲਾ
ਉਹਨਾਂ ਦਾ ਵਿਆਹ ਚ ਹੀ ਗਿਣਿਆ ਜਾਣਾ ਹੁਣ।
ਨਹੀਂ ਨਹੀਂ, ਉਹ ਰੰਗ ਫਿਰ ਜਾਣਾ।
ਉਹਦਾ ਫੇਰਨਗੇ ਰੰਗ।
ਹਾਂ।
ਆ ਦੇਖੋ ਰੈਂਕੋ ਪੀਤਾ ਲਈ ਜਾਂਦਾ।
ਲੈ ਗਿਆ।
ਓਏ ਬਾਰੀ ਵੀ ਚਾੜਨੀ ਆ। ਉਹ ਬਾਰੀ ਵੀ ਕੱਢ ਕੇ ਲਿਆ ਓਏ।
ਓਏ ਇੰਨਾ ਕੋ ਪਾਠੀ।
ਆਹ ਫੱਟਾ ਜਿਹਾ ਫੜਾ ਦੇ ਯਾਰ। ਉਹ ਦੇਖ ਕੇ।
ਆਏ ਨਹੀਂ ਲੋਟ।
ਓਏ ਆਈ ਨਹੀਂ ਆਉਣੀ।
ਇਹਨੇ ਬੜਾ ਕਮਲਾ ਮਾਰ।
ਇਹ ਵੀ ਇੱਕ ਪਾਸੇ ਹੀ ਫੜਾਇਓ।
ਓਏ ਦੂਜਾ ਪਾਸਾ ਕਰ ਲੈਣਾ।
ਇੱਥੇ ਆ ਕੇ ਲੱਗੂਗਾ।
ਤੁਸੀਂ ਕੌਣ ਨਹੀਂ ਬੰਦੇ ਜੇ
ਕੱਚੇ ਆ ਯਾਰ, ਉਹ ਨਾ ਨਾਲ ਲਾ ਲੈਣ। ਪਾਣੀ ਤਾਂ ਨਹੀਂ ਪੀਣਾ ਜੇ ਹੰਬ ਕੇ।
ਨਹੀਂ ਨਹੀਂ, ਲਵਾਰੀ ਲੂੜ ਫੜਾਓ ਹੁਣ, ਮੇੜੋ ਕੰਮ ਖੜੇ ਆ।
ਪਾਣੀ ਪੁੱਛ ਲਾ ਨਾ। ਇਹ ਕਿੱਥੋਂ ਚੜ੍ਹਨੀ?
ਅੰਦਰ ਮਲਾ ਬਾੜੀ ਜੀ।
ਇਹ ਨਹੀਂ ਚੜਨੀ ਤਾਂ।
ਇਹਦਾ ਵੀ ਲਾਸ ਨਾਲ ਹੀ ਚੜੂ।
ਇਹ ਨਹੀਂ ਚੜਨੀ ਤਾਂ।
ਇਹਦਾ ਭਾਈ ਲਾਸ ਨਾਲ ਹੀ ਚੜੂ।
ਇਹਦਾ ਤੋੜ ਦੋਗੇ ਤੁਸੀਂ।
ਇਹਦਾ ਖੋਲੇ ਜਾਣੀ ਆ।
ਆਹ ਦਾ ਫੜਾ ਦੇ ਪਹਿਲਾਂ ਪਲੱਗ ਜੇ।
ਇਹਦਾ ਇੱਧਰ ਹੀ ਚਲੇ ਜਾਣਗੇ।
ਇਹ ਤਾਂ ਜੱਗੀ ਨੂੰ ਦੇ ਦੇਣੇ ਆ। ਉਹ ਆਪਣਾ ਇੰਦਰ ਨਹੀਂ ਮੰਨਦਾ, ਕਹਿੰਦਾ ਲਿਆਓ ਲਿਆਓ ਤਾਂ ਡਰੋ ਨਹੀਂ ਉਹ ਗੱਲ ਦੁਬਾਰਾ।
ਕਿਆ ਹੁਆ ਬਈ? ਵੈਸੇ ਭਾਈ ਯਾਰ ਜੇ ਮਾਤਾ ਦੇ ਸਾਡੀ ਦੇ
ਲੋਕ ਲਾਇਆ ਲੱਗਦਾ ਨਹੀਂ।
ਇਹਦਾ ਬੱਬਾ ਦਾ ਟਮਾਨ ਲੱਗਿਆ, ਮੈਂ ਰੋਕਦਾ।
ਕਰ ਲਾ ਬਸ।
ਇਹ ਕਹਿੰਦੇ ਇਹ ਕਹਿੰਦੇ ਵੀ ਹੈਲ ਨਾ ਜਾਵੇ ਯਾਰ ਐਂ।
ਨਹੀਂ ਹੈਲਦੀ ਨਹੀਂ ਯਾਰ, ਐਵੇਂ ਤੂੰ ਲੈ ਕੇ ਚੱਲੋ।
ਆ ਜਾਣ ਨੂੰ ਬੜਾ ਹੈਲਦੀ ਆ।
ਓਏ ਉਹੀ ਹੈਲਦੀ ਆ ਗੁਰੂ ਯਾਰ, ਇਹ ਲੈ ਕੇ ਚੱਲ।
ਹੱਥ ਚ ਨਾ ਗੱਤਾ।
ਹਾਂ, ਦਾ ਵਿਹਲਾ ਕਰੋ।
ਹਿੱਲੂ ਤਾਂ ਸਹੀ ਜਦੋਂ ਹਲਾਵਾਂਗੇ ਇਹਨੂੰ ਯਾਰ।
ਕੁੱਤਿਆ ਪਾ ਦੇ।
ਇਹ ਪੀਤੇ ਆ ਬਾਹਰ ਕਰਨਾ ਪੀਤੇ ਪਾਈ ਹੋਇਆ।
ਲੈ ਮਾਮਾ।
ਆ ਪੀਤੇ ਲੋੜ ਨਹੀਂ।
ਪੀਤੇ ਪਾ।
ਇਹਦੇ ਯਾਰ ਬੀਜ ਕਿਹੜਾ ਦੇ
ਜਮਾ ਪਿਓਰ ਪਾਠੀ ਲੱਗਦਾ ਪਾ।
ਮੈਂ ਕਹਿੰਦਾ ਮੈਂ ਬੰਦ ਨਿਕਲ ਕੰਮ ਕਰਨਾ ਕਰੋ।
ਤੇਰਾ ਜੁੱਤੇ ਤੇਰਾ ਜੁੱਤੇ।
ਓਏ ਪਤਾ ਇਹ ਪਤਾ ਕਾਹਤੋਂ ਆਈ ਆ?
ਪੀਤੇ ਦੀ ਜੁੱਤੀ।
ਫੇਵਰਟ ਜੁੱਤੀ ਆ ਇਹ।
ਅੱਛਾ।
ਇਹ ਆਏ ਸੀ ਵੀ ਮੇਰੇ ਜੁੱਤੀ ਪੈਰਾਂ ਵਾਲੇ ਦੇ ਪੀਤਾ ਕਾਹਤੋਂ ਪਾ ਗਿਆ।
ਹਾਂ।
ਆਹ ਗੱਲ ਆ। ਓਏ ਆਪ ਹੀ ਸੱਟ ਲਿਆ।
ਕਰੋ ਕਰੋ ਬਾਬਾ ਨੇ ਮੈਂ ਸੈਂਟਰ ਦੇ ਆਪਾਂ
ਉਹ ਖੜ ਜਾ, ਖੜ ਜਾ, ਖੜ ਜਾ। ਉਹ ਥੱਲੇ ਲਾ ਲੋ ਯਾਰ ਇਹਨੂੰ। ਥੱਲੇ ਜਾ ਓਏ।
ਯਾਰ ਪਿੱਛੇ ਇੱਧਰ ਨੂੰ ਘੁਮਾ ਯਾਰ ਯਾਰ, ਤੂੰ ਕਮਲ ਲਿਆ ਨਾ ਮਾਰੋ ਨਹੀਂ ਤੂੰ ਥੱਲੇ।
ਕੱਢ ਲਾਂਗੇ ਯਾਰ, ਤੂੰ ਕਰੇਗਾ ਤਾਂ। ਚੱਲ ਚੱਲ ਚੱਲ
ਚੱਲ ਖੜ ਜਾ, ਹੌਲੀ ਹੌਲੀ ਘੇਸ ਗਈ ਥੱਲੇ।
ਲੈ ਸਿੱਧੀ ਕਰ ਲਾ ਵਾ ਇੱਥੇ ਇਹਨੂੰ ਦੋ ਮਿੰਟ ਦਮ ਦਵਾ।
ਆਪਣਾ ਚਾਲੂ ਚੁਲੀ ਰੱਖ ਲਗੇ।
ਉਹ ਨੀਂਦ ਪਈ ਰਹਿ ਥੱਲੇ।
ਪੱਖੇ ਬੰਦ ਆ।
ਪੱਖਾ ਚੱਲਦਾ।
ਉਹ ਇਹਨਾਂ ਦੇ ਟੇਪ ਲਾ ਲਓ ਓਏ।
ਉਹ ਖੜ ਜਾ ਹੁਣ।
ਰੋਕ ਜਾ, ਇੱਧਰ ਖੁੱਲੀ ਜਾਂਦੇ ਆ ਯਾਰ।
ਟੇਪ ਲਾ ਲਾ ਇਹਨਾਂ ਦੇ ਯਾਰ।
ਇੰਦਰੀ ਥੱਲੋਂ ਹਾਂ, ਇੱਥੋਂ ਆ ਜਾ ਬਾਹਰ।
ਇਹਦੇ ਚੱਕ।
ਮੀਂਹ ਦਾ ਮੌਸਮ ਬਣ ਗਿਆ।
ਗੱਤੇ ਖੁੰਝਾਂ ਤੇ ਲਾ ਲਓ ਗੱਤੇ।
ਹਾਂ ਹੈਗਾ ਉਹ ਇਹਨੇ ਗੱਤੇ ਆ ਬੋਰੀ ਪਾ।
ਜਾਂ ਬੋਰੀ
ਤੇ ਕਰ ਲਾ ਦੋਨੇ, ਇੱਕ ਉਧਰ ਕਰ ਲਾ, ਇੱਕ ਉਧਰ ਕਰ ਲਾ।
ਉਹ ਫਿਰ ਐਂ ਕਰੋ, ਟਾਇਰ ਦੇ ਇੱਧਰ ਦੀ ਕੱਢਣੀ।
ਨਹੀਂ ਨਹੀਂ, ਟਾਇਰ ਤਾਂ ਇੱਧਰ ਹੀ ਆ।
ਅੰਦਰ ਦੀ ਕੱਢ।
ਨਾ ਪਏ ਯਾਰ।
ਹਾਂ, ਵੱਧ ਲਾ ਲਓ।
ਡਬਲ ਕਰ ਲੈ ਇਹਨੂੰ।
ਇਹਨੂੰ ਲਾ ਲੈ, ਐ ਲਾ।
ਉਧਰ ਵੀ
ਇੱਧਰ ਸਾਈਡ ਲਾ ਲਾ, ਇੱਧਰ ਲੱਗ ਗਿਆ।
ਉਹ ਗੱਤੇ ਦਾ ਫੇਰ ਲਾਉਣ ਦਾ ਫਾਇਦਾ ਜਦੋਂ ਰੱਸੇ ਫੜ ਲਏ ਤਾਂ।
ਉਹ ਵੀ ਐਵੇਂ ਯਾਰ।
ਇੱਧਰ ਇੱਧਰ ਹੀ ਸਾਈਡ ਪਾ ਲੈ, ਪਰਲੀ ਸਾਈਡ ਦੀ। ਬਾਕੀ ਗਲਾਸ ਉੱਤੇ ਲੈ ਜਾਣੀ।
ਕਿਵੇਂ ਕਿੱਧਰ ਦੀ ਪਾਉਣਾ?
ਇੱਕ ਇੱਧਰ ਦੀ ਪਾ ਲੈਂਦੇ ਆ।
ਓਏ ਇੱਕ ਘੋੜੀ ਤੇ ਇਹਦੇ ਤੇ ਖੜਾ ਲਾਂਗੇ ਤਾਂ। ਹਾਂ, ਉਹਦੇ ਥੋੜੀ
ਆ ਲੈ ਓਏ ਜੋਸੀ।
ਹਾਂ।
ਜਦੋਂ ਤੂੰ ਤਾਂ ਚੱਕ ਲਈ ਆਪਾਂ ਇੰਨਾ ਉੱਚਾ ਕੱਦ ਦੇ ਹਿਸਾਬ ਨਾਲ ਇੱਥੇ ਤੱਕ ਚੱਕ ਲਈ ਹੱਥ ਨਾਲ, ਇਹਨੂੰ ਥੱਲੇ ਦੇ ਦੇ ਘੋੜੀ ਨੂੰ, ਫਿਰ ਰੋਕ ਲਾਂਗੇ, ਫਿਰ ਤਾਂ ਖਿੱਚ ਲਾਂਗੇ ਐਂ।
ਜੇ ਮੈਂ ਸਿੱਧਾ ਕਹਿੰਦਾ, ਸਿੱਧਾ ਨਹੀਂ ਜਾਣਾ।
ਸਿੱਧਾ ਨਹੀਂ
ਜਦੋਂ ਆਪਾਂ ਤੈਨੂੰ ਇਹਨੂੰ ਤਾਂ ਚੜਾ ਨਹੀਂ, ਆਪਾਂ ਥੱਲੇ ਨੂੰ ਤੋਲ ਲਿਆ ਤਾਂ ਜਦੋਂ ਪਤਾ ਲੱਗ ਗਿਆ ਕਿ ਉਹ ਜਵਾਕ ਨੂੰ ਕਹਿੰਦਾ ਘੋੜੀ ਥੱਲੇ ਪਾ, ਫਿਰ ਉਹ ਤੇ ਖੜ ਜੂ ਇਹ ਇੱਕ ਮਿੰਟ, ਫੇਰ ਜ਼ੋਰ ਮਾਰ ਘੋੜੀ ਥੱਲੇ ਦੇ ਦੇ।
ਘੋੜੀ ਥੱਲੇ ਕਰ ਦੂਗਾ।
ਦੇਖ ਕਿੰਨੀ ਕਾ ਇੱਥੇ ਵੀ ਲਾਉਣੇ ਪੈਣੇ ਗੱਤੇ।
ਲਾ ਦੇ।
ਉੱਤੇ
ਬਾਰੀ ਦੇ ਉੱਤੇ।
ਪਿੱਛੇ ਹੱਥ ਕਿਰਾਏ ਤੇ ਦਿੱਤੇ ਆ।
ਉੱਥੋਂ ਕਿੰਨੇ ਕੁ ਪਏ ਆ?
ਬਹੁਤ ਗੱਤੇ ਪਏ ਆ।
ਛੱਡ ਲਾ ਮੂੰਹ।
ਚੱਲ ਥੱਲੇ। ਏਸੀ ਵਾਲੇ ਆ ਗਏ, ਏਸੀ ਵਾਲੇ ਆ ਗਏ, ਕੋਈ ਨਾ, ਏਸੀ ਵਾਲੇ ਆ ਗਏ।
ਉਹ ਭਰਾਵਾ, ਘੋੜੀ ਬਾੜ ਦਿਆਂਗੇ ਥੱਲੇ, ਦਮ ਦਵਾਵਾਂਗੇ ਤੈਨੂੰ।
ਬਾਈ ਉਹਨਾਂ ਦਾ ਹੱਥ ਲਵਾ ਦਿੰਦੇ। ਓਏ ਆਹੀ ਲੈ ਕੇ ਆਹੀ ਲੈ ਕੇ ਜਾਣੀ ਹੈ ਕਿਹੜੀ? ਓਏ ਗੱਗੂ,
ਓਏ ਆ ਯਾਰ, ਤੂੰ ਵੀ ਚਲਾ ਗਿਆ।
ਉਹ ਬੰਨਣ ਲੱਗਿਆ ਤੇ ਬੰਨਦੇ ਆ।
ਕੀ ਹਾਲ ਆ ਬਾਈ?
ਓਏ ਤੂੰ ਕੀ ਕਰਨ ਗਿਆ?
ਓਏ ਇਹਨਾਂ
ਬਾਈ ਆ ਜਾਓ ਯਾਰ, ਤੁਹਾਡੇ ਬਿਨਾਂ ਗੱਲ ਨਹੀਂ ਸੀ ਪੂਰੀ ਹੋਣੀ।
ਚਲੋ ਓਏ, ਉਹ ਚੱਲ।
ਆ ਖਿੱਚਿਓ ਰੱਸਾ ਫਿਰ।
ਚਲੋ ਬਈ,
ਚੱਲ ਬਈ, ਆ ਯਾਰ, ਬਾਹਰ ਨੂੰ ਕੱਢ ਕੇ ਰੱਖੋ।
ਓਏ ਬਾਹਰ ਨੂੰ ਕੱਢ ਕੇ ਰੱਖੋ ਬਾਰੀ।
ਅਗਲੇ ਪਾਸੇ ਹੋ ਜਾ ਮੰਮੂ, ਇੱਧਰੋਂ ਬਾਹਰ ਨੂੰ ਕੱਢ।
ਬਾਹਰ ਆ ਘੋੜੀ ਲਾ।
ਓ ਯਾਰ ਰੌਲਾ ਨਾ ਪਾਓ ਬਾਹਲਾ।
ਚੱਕਾਂ।
ਚੱਕ।
ਦੂਜੀ ਘੋੜੀ ਪਾੜ ਲਿਓ ਥੱਲੇ।
ਚੱਲ ਉਹ ਬਾਈ ਦਾ ਬੱਚਾ ਲਿਓ।
ਉਹ ਵਿੱਚ ਕੋਈ ਆ ਗਈ ਯਾਰ, ਬਾਦਰੇ ਦੇ ਥੱਲੇ।
ਚਲੋ ਓਏ, ਚੱਲ, ਖੜ ਜੋ, ਖੜ ਜੋ।
ਘੋੜੀ ਘੋੜੀ ਪਾੜ ਦੇ ਥੱਲੇ ਓਏ।
ਘੋੜੀ ਘੋੜੀ ਥੱਲੇ ਲਾ ਰਹੇ ਓ।
ਬਸ।
ਰੁਕ ਜਾ, ਰੁਕ ਜਾ, ਰੁਕ ਜਾ।
ਚੱਲ ਬਈ ਉਹਨਾਂ ਤੋਂ
ਚਲੋ
ਚੱਲ, ਰੁਕ ਜਾ, ਇਹਦੇ ਉੱਤੇ ਖੜਨਾ।
ਓਏ ਇੱਕ ਨਾ ਹੋਰ ਘੋੜੀ ਤੇ ਖੜ ਜਾਓ ਦੂਜੀ ਤੇ।
ਚਾਲੀ ਪਾ ਲੈਂਦੇ ਯਾਰ।
ਚੱਕ ਕੇ ਚਲੋ।
ਚੱਲ। ਚੱਲ।
ਕਸੜ ਦੀ ਬਾਰੀ।
ਨਹੀਂ, ਰੱਸੀ ਕਸੜ ਦੇ।
ਰੱਸੀ ਆ ਬੱਬੂ, ਤੂੰ ਤਾਂ ਤੋਂ ਥੱਲੇ ਨਾ।
ਸਹੀ ਆ,
ਚੱਲ।
ਚਲੋ ਹੁਣ ਗਾਹਾਂ ਜਾ ਕੇ
ਤਾਂ ਲੈ ਪਰਲਾ ਰੱਸਾ ਦਾ ਚੱਕਦੇ ਨਹੀਂ ਯਾਰ।
ਕਿੰਨਾ ਦਾ ਫਰਕ ਪਾਈ ਫਿਰਦੇ ਉਧਰੋਂ ਅਸੀਂ ਯਾਰ।
ਇੱਧਰ
ਅੜ ਗਈ ਯਾਰ ਵਾਰੀ। ਚਾਲੀ ਗਈ ਤੁਹਾਨੂੰ, ਚਾਲੀ ਰੱਖ ਲਓ।
ਪਊਗਾ।
ਪਤਾ ਚਾਲੀ ਦਾ ਕੀ
ਨਹੀਂ,
ਇੱਕ ਦੀ ਇਹਨੂੰ ਹੱਥ ਨਾਲ ਆਪੇ ਹੋ ਜਾਂਦੀ ਅੱਧੀ ਵਿੱਚ ਚੱਕ ਕੇ।
ਹੈਲੋ, ਆ ਚਾਲੀ ਥੱਲੇ ਡਾਲੀ, ਉਹ ਜਦੋਂ ਤਾਂ ਚੱਕੀ ਗਈ ਉਹ ਲਵਾਰੀ ਦੇ ਚਾਲੀ ਥੱਲੇ ਡਾਲੀ।
ਚੱਕ ਕੇ।
ਆਹੋ, ਤੂੰ ਚਾਲੀ ਡਾਉਣੀ ਆ ਕੱਲੀ ਥੱਲੇ, ਬਾ ਕੁਛ ਨਹੀਂ ਕਰਨਾ।
ਚਲੋ ਓਏ।
ਚਲੋ।
ਚਲੋ ਚਲੋ ਓਏ।
ਚਲੋ ਚਲੋ।
ਚਲੋ ਚਲੋ ਚੱਲ ਚਲੋ ਚਲੋ
ਚਲੋ ਅੱਗੇ। ਰਹਿਣ ਦਾ ਕੰਮ ਹੈ।
ਹੈ ਚਲੋ ਚਲੋ ਉਹ ਚਾਲੀ ਡਾਲਾ ਥੱਲੇ।
ਚੱਲ ਬਈ ਚੱਲ, ਚੱਕ ਜ਼ੋਰ ਮਾਰਦਾ।
ਆਲੇ ਬਾਲਾ ਲਾ ਬਾਲਾ ਯਾਰ।
ਲਾ ਦੇ ਬਾਲਾ।
ਨਹੀਂ ਜਾਣ ਦਿੰਦੇ।
ਓਏ ਹੌਲੀ ਹੌਲੀ ਹੌਲੀ।
ਪਿਆਰ ਨਾਲ, ਪਿਆਰ ਨਾਲ।
ਹੌਲੀ ਚੱਕਿਆ ਓਏ।
ਚੱਕ ਲੋ, ਤੋੜ ਕੇ, ਤੋੜ ਕੇ ਚੱਕ ਲੋ।
ਓਏ ਹੌਲੀ ਹੌਲੀ।
ਖਿੱਚ ਲਓ, ਖਿੱਚ ਲਓ। ਚੱਕ ਲਾ ਚੱਕ ਲਾ ਕਹਿੰਦੀ ਆ ਤਾਂ ਵੀ ਮਮਾ ਆਈ ਬਹੁਤ ਔਖੀ ਆ। ਸਾਰੇ ਸਾਹ ਤਾਂ ਤਾਂ ਕਰਤੇ।
ਮੰਮੂ ਦਾ ਭੈਣਾ ਚੱਲ
ਉਹ ਚੱਲ ਹੀ ਗਏ, ਚੱਲ ਹੀ ਲੱਗਦੀ ਆ। ਸਾਰੇ ਚੱਕ ਦੇ ਬਾਬਾ ਚੱਲ ਹੀ ਲੱਗ ਗਿਆ ਪੁੱਠੇ ਪਹੁੰਚ ਗਈ।
ਨਹੀਂ
ਸੀਗੇ ਰੱਸਿਆਂ ਨੇ ਵਿਚਾਲੀ ਰੱਸਿਆਂ ਨੇ ਰੋੜ ਦੀ ਉਹ।
ਚੱਕ ਬਾਈ ਡਾਈਕਲ ਇਹ ਆ ਇੱਥੇ ਜਿੱਥੇ ਪਹਿਲਾਂ ਲੱਗਿਆ ਹੋਇਆ ਸੀ, ਇੱਧਰ ਹੈਗੀ ਯਾਰ ਮਗਰ ਦੀ ਗਲੀ। ਹਾਂ, ਆਹ ਦੇ ਆਹ ਕਨੈਕਸ਼ਨ ਦੇ ਨਾਲ ਹੀ ਲੱਗ ਗਿਆ ਇੱਧਰ। ਬਾਈ ਉਹਨਾਂ ਨੂੰ ਗਲੀਆਂ ਗਲੀਆਂ ਦਾ ਕੁਛ ਨਹੀਂ ਕੱਢਣ ਦੀ ਲੋੜ ਆ। ਪਤਾ ਨਹੀਂ ਲੱਗਣਾ, ਪਤਾ ਲੱਗ ਜਾਣਾ ਬਾਈ, ਇੱਥੇ ਟੋਆ ਜਿਹਾ ਹੋਊਗਾ ਤਾਂ ਹੋਊ ਮੈਨੂੰ ਲੱਗਦਾ ਜਿਹਾ। ਆ ਦੇ ਆ ਦੇ, ਹਾਂ ਇਹ ਵੱਢ ਲਓ ਇੰਨਾ ਬਸ।